ਦਸ ਮਿੰਟ ਚ ਡਰਮ ਖਾਲੀ। ਟਰੈਕਟਰ ਚ ਟਰੈਕਟਰ ਚ ਪਾਉਣਾ ਹੈ, ਗੱਡੀ ਚ ਪਾਉਣਾ ਹੈ,
ਦਸ ਮਿੰਟ ਡਰਮ ਖਾਲੀ, ਜਿੱਥੇ ਮਰਜ਼ੀ ਕੰਬਾਈਨ ਤੋਂ ਉੱਪਰ ਛੱਤ ਤੇ ਪਾ ਦੋ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਦੇਖੋ ਜੀ, ਆਹ ਨੱਪੋ ਤੁਸੀਂ ਗੇਅਰ ਇਹਦਾ ਕਲੱਚ।
ਇਹਦਾ ਪਾਈਪ ਪਾਈਪ ਨਾਲ ਮਿਲੇਗਾ, ਅੱਠ ਦਸ ਫੁੱਟ ਦਾ ਪਾਈਪ ਹੁੰਦਾ, ਉਹ ਨਾਲ ਮਿਲੇਗਾ ਜੀ ਤੁਹਾਨੂੰ।
ਆ ਲਓ ਜੀ, ਆ ਸੁੱਚ ਲੱਗ ਜੂਗਾ। ਅੱਛਾ, ਆਹ ਵਿੱਚ ਪਾਉਣਾ ਪੈਂਦਾ।
ਗੱਡੀ ਗੁੱਡੀ ਸਾਫ਼ ਕਰਨੀ ਹੈ, ਬਹੁਤ ਘੈਂਟ ਚੀਜ਼ ਹੈ।
ਹੂੰ
ਬੈਟਰੀ ਲਵਾਓ, ਦੋ ਘੰਟੇ ਚਲਾਓ।
ਲਓ ਜੀ, ਮਾਰਿਓ ਮਾੜਾ ਜਿਹਾ ਇੱਧਰ।
ਪ੍ਰੈਸ਼ਰ ਦੇਖੋ ਕਿੰਨਾ ਹੈਗਾ,
ਲਓ ਜੀ, ਫੁੱਲ ਪ੍ਰੈਸ਼ਰ ਹੈ ਜੀ।
ਕਿਲੋ, ਤਿੰਨ ਕਿਲੋ, ਪੰਜ ਕਿਲੋ, ਜਿਹੜਾ ਮਰਜ਼ੀ ਸਾਈਜ਼ ਲਓ, ਜਿਹੜਾ ਮਰਜ਼ੀ ਲਓ ਜੀ, ਗੋਲ ਲਓ, ਤਿੱਖਾ ਲਓ, ਜਿਹੜਾ ਮਰਜ਼ੀ ਸਾਈਜ਼ ਲਓ ਜੀ, ਇੱਕ ਸੌ ਅੱਸੀ ਰੁਪਏ ਕਿਲੋ ਮਿਲੇਗਾ ਆਪਣੀ ਦੁਕਾਨ ਤੇ।
ਆਹ ਵੱਡਾ ਛੋਟਾ ਸਾਈਜ਼ ਦੇ ਹਿਸਾਬ ਨਾਲ। ਜੀ ਜੀ ਜੀ।
ਇਹ ਹੈਵੀ ਡਿਊਟੀ ਮਾਲ ਹੈ, ਵਧੀਆ ਕੁਆਲਿਟੀ ਆਈ ਹੈ।
ਅੱਛਾ ਜੀ, ਹਥੌੜੇ। ਅੱਛਾ, ਇੱਕ ਸੌ ਅੱਸੀ ਦਾ।
ਜਾਗੇ ਤੁਹਾਨੂੰ ਆਪਾਂ ਇਹ ਪਹੁੰਚ ਜਾਓਗੇ, ਦਸਤਾ ਨਹੀਂ ਪਾ ਦਿੰਦਾ ਕੋਈ ਸੌ ਰੁਪਏ ਅੰਦਰ।
ਨਹੀਂ ਜੀ ਨਹੀਂ, ਸਹੀ ਗੱਲ ਹੈ ਜੀ ਵਾਕਈ।
ਐਨ ਘੈਂਟ ਚੀਜ਼ ਆਈ ਹੈ, ਬਹੁਤ ਵਧੀਆ ਚੀਜ਼ ਹੈ।
ਹੂੰ ਲਓ ਜੀ, ਆ ਆ ਗਈਆਂ ਹਥੌੜੀਆਂ ਤੇ ਗੈਂਚ।
ਇਹ ਦਿਖਾਓ, ਇਹ ਚਾਰ ਸੌ ਰੁਪਏ ਕਿਲੋ ਪੈਣੀ ਹੈ ਜੀ ਗੋਟੀਆਂ ਤੁਹਾਨੂੰ।
ਕੀ ਰੇਟ ਰਹਿੰਦਾ ਜੀ ਆ ਜਿਹੜੀਆਂ ਗੋਟੀਆਂ ਦਾ? ਚਾਰ ਸੌ। ਵਧੀਆ ਟਿਕਾਊ ਨੇ, ਹੰਡਣ ਵਾਲੀਆਂ ਨੇ ਜੀ।
ਐਨ ਵਧੀਆ ਸਿਰੇ ਦੀ ਗੋਟੀ ਹੈ, ਟੁੱਟ ਜੇ, ਖਰਾਬ ਹੋ ਜੇ, ਮੇਰੀ ਗੁੰਮ ਗਈ ਤੁਹਾਡੀ ਹੈ ਜੀ। ਕੁਆਲਿਟੀ ਵੀ ਬੈਸਟ ਹੈ।
ਚਲੋ ਚਲੋ, ਇਹ ਵੀ ਹਾਂਜੀ ਕੁਆਲਿਟੀ ਉਹ ਵੀ ਵਧੀਆ, ਇਹ ਵੀ ਵਧੀਆ ਜੀ। ਹਾਂਜੀ, ਅੱਛਾ ਜੀ, ਲਓ ਜੀ।
ਹਾਂ ਜੀ, ਉਹ ਮਾਲ ਨਹੀਂ ਆ ਰਹੀ ਤਾਂ ਇਹ ਜੋ ਜੋ ਮੰਗਾਈ ਆਪਾਂ ਨੇ। ਇਹ ਦੇਖੋ, ਇਹ ਫਿਟ ਹੋ ਜਾਂਦੀ ਹੈ ਜੀ, ਇੱਕ ਨੰਬਰ ਕੁਆਲਿਟੀ, ਇੱਕ ਨੰਬਰ ਚੀਜ਼ ਹੈ।
ਹੂੰ ਲਓ ਜੀ ਜੀ ਜੀ।
ਇਹ ਸੈੱਟ ਹੈ ਜੀ ਪੂਰਾ, ਟਾਰਚ ਹੈ ਇੱਕ ਹੈ ਜੀ, ਦੋ ਬੈਟਰੀਆਂ ਜੀ, ਚਾਰਜਰ ਹੈ, ਚਾਰ ਸੌ ਪੰਜ ਦੀ ਐਵੇਂ ਹੈ, ਇਵਿੰਗ ਮੋਡ ਤੇ ਹੈ।
ਅੱਛਾ, ਇਹ ਟਾਰਚ। ਹੂੰ ਜੀ ਜੀ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਮਤਲਬ ਥੋੜੇ ਥੋੜੇ ਸਮੇਂ ਬਾਅਦ ਟੂਲਸ ਦੀ ਖੇਤੀਬਾੜੀ ਨਾਲ ਰਿਲੇਟਡ ਵੀਡੀਓਜ਼ ਪਾਉਂਦਾ ਰਹਿੰਦਾ। ਅੱਜ ਮੈਂ ਆਇਆ ਜੀ ਪਟਿਆਲੇ ਕਬਾੜੀ ਮਾਰਕੀਟ ਦੇ ਵਿੱਚ, ਤੇ ਅਕਸਰ ਵੀਡੀਓ ਮੈਂ ਇਹੋ ਜਿਹੀਆਂ ਪਾਉਂਦਾ ਰਹਿੰਦਾ। ਮੇਰੇ ਪਿੱਛੇ ਆ ਦੇਖੋ ਸਾਰਾ ਸਮਾਨ ਆ, ਸੰਗਲ ਪਏ ਨੇ, ਆ ਟੂਲ ਪਏ ਨੇ ਅਲੱਗ-ਅਲੱਗ ਤਰ੍ਹਾਂ ਦੇ, ਜੈਕ ਪਏ ਨੇ ਹਨਾ ਜੀ, ਮਤਲਬ ਚਾਬੀਆਂ, ਪਾਨੇ, ਡਰਿੱਲ, ਅਲੱਗ-ਅਲੱਗ ਤਰ੍ਹਾਂ ਦੇ ਖੇਤੀਬਾੜੀ 'ਚ ਤੇ ਵੈਸੇ ਵੀ ਜਿਹੜੇ ਆਪਣੀ ਲਾਈਫ 'ਚ ਆਪਾਂ ਡੇਲੀ ਯੂਜ਼ ਜਿਹੜੇ ਕਰਦੇ ਹਾਂ ਟੂਲ ਜਿਹੜੇ, ਸਾਰੇ ਤੁਹਾਨੂੰ ਵਿਖਾਵਾਂਗਾ ਬਿਲਕੁਲ ਸਸਤੇ ਰੇਟਾਂ ਦੇ। ਵੀਡੀਓ ਨੂੰ ਐਂਡ ਤੱਕ ਵੀਡੀਓ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਤੇ ਆਹ ਦਿਖਾਓ ਜੀ ਨੇੜਿਓਂ, ਆਹ ਸਾਰੇ ਚੀਜ਼ਾਂ ਜਿਵੇਂ ਸੰਗਲ ਹੋ ਗਏ ਹਨਾ, ਟੋਚਨ ਹੋ ਗਏ, ਸਾਰਾ ਕੁਝ ਦਿਖਾਵਾਂਗੇ। ਆਹ ਦੇਖੋ, ਆਹ ਚਾਬੀਆਂ, ਪਾਨੇ, ਸਾਰੀਆਂ ਕਿੱਟਾਂ ਨੇ। ਬਾਕੀ ਗਿਆਨੀ ਜੀ ਨਾਲ ਗੱਲਬਾਤ ਕਰਕੇ ਤੁਹਾਨੂੰ ਦਿਖਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਗਿਆਨੀ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਜੀ ਜੀ ਬਹੁਤ ਵਧੀਆ ਜੀ, ਕੋਈ
ਵਧੀਆ ਚਾਹੀਦਾ, ਵਧੀਆ। ਬਾਈ ਜੀ, ਤੁਹਾਡੇ ਮਤਲਬ ਵੀਡੀਓਜ਼ ਆਪਣੇ ਸਾਰੇ ਵਿਊਵਰਸ ਨੂੰ ਪਸੰਦ ਆਈਆਂ ਤੇ ਸਮਾਨ ਸ਼ੁਰੂ ਕਰ ਦਿਓ ਹੋਣਾ ਜੀ, ਕੀ ਕਿੱਥੋਂ ਸ਼ੁਰੂਆਤ ਕਰੋਗੇ ਜੀ?
ਸਮਾਨ ਆਪਣੇ ਕੋਲ ਦੇਖੋ ਜੀ, ਦੇਖੋ ਕੁਆਲਿਟੀਆਂ ਆਈਆਂ ਨਵੀਆਂ ਨਵੀਆਂ।
ਅੱਛਾ, ਇਹ ਬਾਈ ਲੈ ਕੇ ਚੱਲੇ ਨੇ ਹਨਾ ਜੀ।
ਇਹ ਪਾਨਾ ਸੈੱਟ ਹੈ ਜੀ, ਇਹ ਚਾਬੀ ਸੈੱਟ ਹੈ ਜੀ ਆਪਣੇ ਕੋਲ।
ਲਓ ਜੀ, ਨੇੜੇ ਦਿਖਾਓ। ਅੱਛਾ ਜੀ, ਅੱਛਾ ਜੀ, ਇਹ ਪਾਨੇ ਨੇ ਦੋ। ਹਾਂਜੀ, ਇਹ ਕਿੰਨੇ ਨੰਬਰ ਦਾ?
ਇਹ ਛੇ ਤੋਂ ਲੈ ਕੇ ਬੱਤੀ ਤੱਕ ਪਾਨਾ ਸੈੱਟ ਹੈ ਜੀ, ਛੇ ਤੋਂ ਲੈ ਕੇ ਪੱਚੀ ਤੱਕ, ਬੱਤੀ ਤੱਕ, ਪੱਚੀ ਬਾਰਾਂ ਪੀਸ ਦਾ ਚਾਬੀ ਸੈੱਟ ਹੈ ਜੀ ਆਪਣੇ ਕੋਲ, ਬੱਤੀ ਨੰਬਰ ਤੱਕ ਜੀ।
ਛੇ ਤੋਂ ਬੱਤੀ ਤੱਕ। ਇਹ ਚਾਬੀ ਸੈੱਟ ਛੇ ਤੋਂ ਲੈ ਕੇ ਛੇ ਤੋਂ ਬੱਤੀ, ਉਹ ਵੀ ਛੇ ਤੋਂ ਬੱਤੀ ਸੀ, ਇਹ ਵੀ ਛੇ ਤੋਂ ਬੱਤੀ।
ਇਹ ਦੋਨੋਂ ਸੈੱਟ ਮਿਲਣਗੇ ਆਪਣੇ ਹਜ਼ਾਰ ਰੁਪਏ ਦੇ ਜੀ।
ਹਜ਼ਾਰ ਰੁਪਏ ਦੇ ਦੋਵੇਂ।
ਇੱਕ ਵੱਡਾ ਸੈੱਟ ਆ ਰਿਹਾ ਸੀ ਆਪਣਾ ਪੱਚੀ ਪੀਸ ਵਾਲਾ, ਉਹ ਹਜੇ ਮਾਲ ਛੋਟ ਚ ਆ ਰਿਹਾ, ਇੱਕ ਦੋ ਦਿਨ ਤੱਕ ਉਹ ਵੀ ਆ ਜਾਏਗਾ।
ਅੱਛਾ ਜੀ ਜੀ ਜੀ। ਅੱਛਾ ਜੀ
ਤੇ ਲੇਕਿਨ ਉਹ ਹੈਗਾ ਸੀ ਆਪਣਾ ਛੇ ਸੱਤ ਸੌ ਸੈੱਟ, ਉਹਦੀ ਜਗ੍ਹਾ ਤੇ ਹੁਣ ਇਹ ਸੈੱਟ ਚੱਲ ਰਿਹਾ ਆਪਣੇ ਕੋਲ।
ਜੀ, ਨਵਾਂ।
ਇਹ ਦੋਨੋਂ ਹਜ਼ਾਰ ਰੁਪਏ ਸੈੱਟ ਹੈ ਜੀ, ਇੱਕ ਛੇ ਸੌ ਦਾ, ਇੱਕ ਚਾਰ ਸੌ ਦਾ ਜੀ।
ਜੇ ਇੱਕ ਲੈਣਾ ਹੋਵੇ ਤਾਂ ਪੰਜ ਸੌ ਦਾ ਲੱਗ ਜੂ। ਅੱਛਾ, ਇੱਕ ਆ ਛੇ ਸੌ ਦਾ ਪਾਨੇ ਵਾਲਾ ਹਨਾ ਜੀ, ਆ ਚਾਰ ਸੌ ਦਾ।
ਹਾਂਜੀ ਹਾਂਜੀ, ਇਹ ਚਾਰ ਸੌ ਸੈੱਟ ਹੈ ਜੀ।
ਲਓ ਜੀ, ਪਾਨੇ ਆ ਗਏ।
ਇਹ ਇੱਕ ਆਪਣੇ ਕੋਲ ਆਇਆ ਜੀ ਤੇਲ ਦੀ ਕੁੱਪੀ ਦਾ ਬੜਾ ਡਿਮਾਂਡ ਸੀ ਇਹਦੀ ਆਪਣੇ ਕੋਲ।
ਸਾਰੇ ਟੂਲ ਦਿਖਾਵਾਂਗਾ ਤੁਹਾਨੂੰ। ਤੇਲ ਦੀਆਂ ਕੁੱਪੀਆਂ,
ਤੇਲ ਤੇਲ ਦਾ ਪੰਪ ਆ ਗਿਆ ਕੰਬਾਈਨ ਚ ਭਰਨ ਵਾਸਤੇ, ਡਰਮ ਚ ਕਰਨ ਵਾਸਤੇ, ਬਹੁਤ ਵਧੀਆ ਚੀਜ਼ ਆਈ ਹੈ ਆਪਣੇ ਕੋਲ।
ਲਓ ਜੀ ਨੇੜੋਂ ਦਿਖਾਓ ਜੀ, ਆ ਲਿਆਓ ਇੱਧਰ।
ਗੰਨ ਹੈ ਪੂਰੀ, ਪੈਟਰੋਲ ਪੰਪ ਵਾਲਾ ਕੰਮ ਹੈ ਜੀ ਸਾਰਾ। ਘਰ ਚ ਪੈਟਰੋਲ ਪੰਪ ਖੋਲ ਸਕਦੇ ਤੁਸੀਂ ਘਰ 'ਚ, ਘਰ 'ਚ ਪੈਟਰੋਲ ਪੰਪ ਖੋਲੋ ਬਸ ਤੁਸੀਂ, ਡਰਮ ਚ ਪਾਓ।
ਅੱਛਾ ਜੀ, ਇਹ ਕਿਵੇਂ ਆ ਜੀ? ਅੱਛਾ, ਆ ਛੋਟਾ ਜਿਹਾ ਆ ਗਿਆ ਜੀ।
ਇਹ ਮੋਟਰ ਬੈਟਰੀ, ਇਹ ਬੈਟਰੀ ਸਿਸਟਮ ਹੈ ਜੀ।
ਇਹ ਚਾਰਜ ਹੁੰਦਾ ਕਿ ਬੈਟਰੀ ਤੇ ਆ? ਅੱਛਾ ਅੱਛਾ ਜੀ, ਲਓ ਜੀ, ਇਹ ਹੁਣ ਤੁਸੀਂ ਤੁਹਾਨੂੰ ਉਹ ਵਿਖਾਉਣ ਲੱਗੇ ਆ ਟੂਲ ਵੀ ਜਿਹਦੇ ਨਾਲ ਤੁਸੀਂ ਆਪਦੇ ਘਰੇ ਹੀ ਡੀਜ਼ਲ ਵਾਲੇ ਪੈਪ ਆ।
ਲਓ ਜੀ, ਇਹ ਪਾਓ ਜੀ ਡਰਮ 'ਚ ਗੇਰੋ ਇਹਨੂੰ, ਬੈਟਰੀਆਂ ਲਗਾਓ, ਤਾਂ ਫਿਲਟਰ ਨਾਲ ਦਿੱਤਾ ਵਾ।
ਲਓ ਜੀ। ਅੱਛਾ ਜੀ, ਅੱਛਾ ਜੀ, ਦਸ ਮਿੰਟ ਚ ਡਰਮ ਖਾਲੀ।
ਦਸ ਮਿੰਟ 'ਚ ਡਰਮ ਖਾਲੀ, ਦਸ ਮਿੰਟ ਡਰਮ ਖਾਲੀ।
ਟਰੈਕਟਰ ਚ ਟਰੈਕਟਰ ਚ ਪਾਉਣਾ, ਗੱਡੀ ਚ ਪਾਉਣਾ।
ਜਿੱਥੇ ਮਰਜ਼ੀ ਕੰਬਾਈਨ ਤੋਂ ਉੱਪਰ ਛੱਤ ਤੇ ਪਾ ਦੋ, ਤਾਂ ਕੋਈ ਚੱਕਰ ਨਹੀਂ ਹੈਗਾ।
ਦੇਖੋ ਜੀ, ਆਹ ਨੱਪੋ ਤੁਸੀਂ ਗੇਅਰ ਇਹਦਾ ਕਲੱਚ।
ਇਹਦਾ ਪਾਈਪ ਪਾਈਪ ਨਾਲ ਮਿਲੇਗਾ, ਅੱਠ ਦਸ ਫੁੱਟ ਦਾ ਪਾਈਪ ਹੁੰਦਾ, ਉਹ ਨਾਲ ਮਿਲੇਗਾ ਜੀ ਤੁਹਾਨੂੰ।
ਆ ਲਓ ਜੀ, ਆ ਸੁੱਚ ਲੱਗ ਜੂਗਾ। ਅੱਛਾ, ਆਹ ਵਿੱਚ ਪਾਉਣਾ ਪੈਂਦਾ ਡਰਮ ਦੇ ਆ ਚੀਜ਼।
ਇਹ ਡਰਮ ਦੇ ਉੱਤੇ ਗੇਰਨਾ ਪੈਂਦਾ ਜੀ, ਤੇ ਆਪਣੇ ਬੜੀ ਤਰ੍ਹਾਂ ਲੱਗ ਜਾਣਗੀਆਂ।
ਅੱਛਾ ਜੀ,
ਇਹ ਬੋਟ ਪਾਈਪ ਦਾ ਪਾਈਪ ਲੱਗੇਗਾ, ਅੱਠ ਦਸ ਫੁੱਟ ਦਾ ਪਾਈਪ ਉਹ ਨਾਲ ਮਿਲੇਗਾ ਤੁਹਾਨੂੰ, ਪੀਵੀਸੀ ਦਾ ਪਾਈਪ ਹੋਏਗਾ।
ਲਓ ਜੀ। ਅੱਛਾ, ਪੀਵੀਸੀ ਦਾ।
ਇਹ ਪੱਚੀ ਸੌ ਦਾ ਮਿਲੇਗਾ ਤੁਹਾਨੂੰ ਆਪਣੀ ਦੁਕਾਨ ਤੇ ਜੀ।
ਜੀ ਜੀ।
ਬਹੁਤ ਵਧੀਆ ਕੁਆਲਿਟੀ, ਬੈਸਟ, ਬਹੁਤ ਡਿਮਾਂਡ ਆ ਰਹੀ ਸੀ, ਬਹੁਤ ਟਾਈਮ ਬਾਅਦ ਆਇਆ ਮਾਲ ਇਹ।
ਅੱਛਾ ਜੀ, ਮਾੜਾ ਜਿਹਾ ਐਡਰੈਸ ਬੋਲਿਓ
ਬਹੁਤ ਵਧੀਆ ਚੀਜ਼ ਹੈ ਜੀ ਇਹ। ਆਪਣੀ ਦੁਕਾਨ ਹੈ ਜੀ ਗੁਰੂ ਤੇਗ ਬਹਾਦਰ ਮਾਰਕੀਟ, ਸ਼ੋਪ ਨੰਬਰ ਤਿੰਨ ਸੌ ਤਿਰਾਸੀ, ਮੋਬਾਈਲ ਨੰਬਰ ਨੌਂ ਨੌਂ ਇੱਕ ਪੰਜ ਇੱਕ ਜ਼ੀਰੋ ਪੰਜ ਪੰਜ ਅੱਠ ਪੰਜ ਜੀ।
ਜੀ। ਜੀ, Patiala Kabadi Market ਜਾਂ Tractor Market.
Patiala Kabadi Market ਜੀ, Tractor Market ਜੀ।
ਇਹ ਚੀਜ਼ ਤਾਂ ਮੈਨੂੰ ਬਹੁਤ ਵਧੀਆ ਲੱਗੀ, ਇਹ ਟੂਲ ਹਨਾ ਜਿਹੜਾ ਤੁਸੀਂ ਦਿਖਾਇਆ।
ਬਹੁਤ ਸੇਲ ਹੋ ਰਹੀ ਹੈ, ਬਹੁਤ ਡਿਮਾਂਡ ਹੈ।
ਹੁਣ ਹੋਰ ਚੀਜ਼ ਦਿਖਾਓ ਜੀ ਕੋਈ ਨੈਕਸਟ।
ਐਮਪੀ ਐਮਪੀ ਗੁਜਰਾਤ ਸਾਰੇ ਪਾਸੇ ਜਾ ਰਿਹਾ ਜੀ ਆਪਣੇ ਕੋਲ, ਬਹੁਤ ਡਿਮਾਂਡ ਹੋ ਰਹੀ ਹੈ।
ਅੱਛਾ ਅੱਛਾ ਜੀ, ਇਹ ਆਨਲਾਈਨ ਵੀ ਤੁਸੀਂ ਸਮਾਨ ਭੇਜ ਦਿੰਦੇ ਹੋ?
ਸਭ ਕੋਰੀਅਰ ਸਰਵਿਸ ਆਪਣੇ ਕੋਲ, ਬੱਸ ਸਰਵਿਸ ਆਪਣੇ ਕੋਲ, ਜਿਸ ਤਰ੍ਹਾਂ ਤੁਸੀਂ ਮੰਗਾ ਮਰਜ਼ੀ ਮੰਗਾ ਸਕਦੇ ਹੋ ਸਮਾਨ ਨੂੰ।
ਜੀ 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 ਜੀ। ਬਾਕੀ ਆ ਪਲਾਸ ਪੇਚਕਸ ਤਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਆ ਵੀ ਆਹ ਚੀਜ਼ਾਂ ਤਾਂ ਹੁਣ ਇਹਨਾਂ ਲਈ ਨਾਰਮਲ ਨੇ।
ਇੱਕ ਆਪਣੇ ਕੋਲ ਪੰਪ ਆਈ ਦੀ ਬੜੀ ਡਿਮਾਂਡ ਹੈ ਜੀ। ਦੇਖੋ, ਇਹ ਡਬਲ ਪ੍ਰੈਸ਼ਰ ਪੰਪ ਹੈ ਹਵਾ ਵਾਲਾ।
ਅੱਛਾ ਜੀ, ਇਹ ਕੀ ਹੈ ਜੀ? ਹੂੰ, ਲਓ ਜੀ।
ਲਓ ਜੀ, ਬਹੁਤ ਸਰਵਿਸ ਹੈ ਇਹਦੀ, ਕਿੱਟ ਨਾਲ ਹੈ ਜੀ ਸਾਰੀ, ਪੈਂਚਰ ਕਿੱਟ ਨਾਲ ਹੈ ਜੀ।
ਅੱਛਾ, ਪੈਂਚਰ ਵਾਲੀ ਵੀ ਕਿੱਟ ਨਾਲ ਹੈ ਹਨਾ ਜੀ? ਜੀ ਜੀ।
ਇਹਦਾ ਪੇਚਕਸ ਦੇਖੋ, ਮਿੱਖਾ ਮੁੱਖਾ ਕੱਢਣ ਵਾਸਤੇ ਕਿਲ ਫਸ ਜਾਂਦੀ ਜੇ ਕੋਈ, ਇਹ ਨੋਜ਼ ਪਲਾਸ ਨਾਲ ਹੈਗਾ, ਇਹ ਕਟਰ ਨਾਲ ਹੈ, ਪੈਂਚਰ ਕਿੱਟ ਨਾਲ ਹੈ, ਡਬਲ ਪ੍ਰੈਸ਼ਰ ਹੈ, ਹੈਵੀ ਡਿਊਟੀ ਸੈੱਟ ਹੈ ਪੂਰਾ।
ਅੱਛਾ ਜੀ। ਜੀ ਜੀ ਜੀ। ਹੂੰ, ਜੀ ਜੀ।
ਇਹ ਮਿਲੇਗਾ ਆਪਣੇ ਕੋਲ ਅਠਾਰਾਂ ਸੌ ਰੁਪਏ ਸਿਰਫ ਤੁਹਾਨੂੰ ਜੀ, ਸਿਰਫ ਅਠਾਰਾਂ ਸੌ ਰੁਪਏ ਦਾ।
ਸਿਰਫ ਅਠਾਰਾਂ ਸੌ ਦਾ। ਜੀ
ਹਵਾ ਭਰੋ, ਟਰੈਕਟਰ ਤੇ ਹਵਾ ਭਰੋ, ਕਾਰ 'ਚ ਭਰੋ, ਜੀਪ ਵੀ ਭਰੋ, ਜਿੱਥੇ ਮਰਜ਼ੀ, ਡਬਲ ਪ੍ਰੈਸ਼ਰ ਹੈ ਇਹ।
ਜੀ। ਅੱਛਾ ਜੀ,
ਬਹੁਤ ਵਧੀਆ ਚੀਜ਼ ਹੈ, ਸਿਰਫ ਅਠਾਰਾਂ ਸੌ ਰੁਪਏ ਦਾ ਮਿਲੇਗਾ ਤੁਹਾਨੂੰ ਆਪਣੀ ਦੁਕਾਨ ਤੇ ਸਿਰਫ ਤੁਹਾਨੂੰ ਇਹ।
ਅੱਛਾ ਜੀ। ਮਤਲਬ ਗੱਡੀਆਂ ਗੁੱਡੀਆਂ ਤੇ ਟਰੈਕਟਰ ਜਿਵੇਂ ਵੱਡੇ ਟਾਇਰ ਨੇ, ਪ੍ਰੈਸ਼ਰ ਪੂਰਾ ਰੱਖਦਾ ਜੀ ਇਹ ਆਪਦਾ।
ਜਿੱਥੇ ਮਰਜ਼ੀ ਧੱਕਾ, ਜਿੰਨਾ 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 ਮਰਜ਼ੀ ਧੱਕਾ ਕਰੋ, ਜਿਵੇਂ ਮਰਜ਼ੀ ਵਰਤੀ ਹੋ ਜੀ, ਬਹੁਤ ਵਧੀਆ ਕੁਆਲਿਟੀ ਹੈ।
ਉਹਦੀ ਬੈਟਰੀ ਤੇ ਚੱਲ ਜੂ ਗੱਡੀ ਦੀ।
ਬੈਟਰੀ ਤੇ ਚੱਲੇਗਾ ਜੀ, ਲੰਬੀ ਤਾਰ ਕੀਤੀ ਦੇਖੋ, ਇਹ ਅੰਦਰ ਬੈਟਰੀ ਦੇ ਮਿੰਟ ਤਾਰ ਲਾ ਸਕਦੇ ਹੋ ਤੁਸੀਂ।
ਜੀ ਜੀ। ਹੂੰ। ਅੱਛਾ ਗਿਆਨੀ ਜੀ, ਇੱਕ ਤੁਹਾਡੀ ਤਾਰੀਫ ਕਰਨ ਲੱਗਿਆ, ਮੈਨੂੰ ਕਮੈਂਟ ਆਇਆ, ਕਹਿੰਦੇ ਬਾਈ ਜੀ ਦਾ ਰੇਟ ਬਹੁਤ ਵਧੀਆ ਲੱਗਾ ਸਾਨੂੰ, ਜਾਇਜ਼।
ਰੇਟ ਆਪਣੇ ਬਿਲਕੁਲ ਜਾਇਜ਼ ਰੱਖੇ ਬਾਜ਼ਾਰ ਨਾਲੋਂ ਜੀ।
ਵੇਖੋ, ਜੇ ਰੇਟ ਜਾਇਜ਼ ਹੈ ਨਾ ਤਾਂ ਕਸਟਮਰ ਨੇ ਆਉਣਾ ਹੀ ਆਉਣਾ ਦੁਬਾਰੇ।
ਬਿਲਕੁਲ ਆਏਗਾ ਜੀ, ਆਏਗਾ। ਦੇਖੋ ਤਾਂ ਰਸ਼ ਲੱਗਿਆ ਸੀ, ਆ ਕੇ ਰਸ਼ ਲੱਗਿਆ ਆਪਣੀ ਦੁਕਾਨ ਤੇ।
ਹੂੰ, ਬਿਲਕੁਲ।
ਦਿਖਾਓ ਪਿੱਛੇ ਰਸ਼ ਵੀ ਦਿਖਾਓ ਗਾਹਕਾਂ ਨੂੰ।
ਹਾਂ ਜੀ, ਆਹ ਦੇਖੋ ਤੁਸੀਂ, ਆ ਲੋਕ ਦੂਰੋਂ ਦੂਰੋਂ ਆਪਣੇ ਵੀਰ ਭਰਾ ਆਏ ਨੇ ਜੀ।
ਇਹ ਭਾਈ ਸਾਹਿਬ ਪਿੱਛੋਂ ਕਿੱਥੋਂ ਆਏ ਨੇ?
ਕਿੱਥੋਂ ਆਏ ਵੀਰ ਜੀ ਤੁਸੀਂ? ਸਾਹਨੇਵਾਲ ਤੋਂ। ਲਓ ਜੀ ਬਾਈ ਸਾਹਨੇਵਾਲ ਤੋਂ। ਇਹ ਬਾਈ ਵੀ ਆਪਾਂ ਕਿੱਥੋਂ ਆਏ ਆ ਜੀ? ਗੰਗਾ ਨਗਰ ਤੋਂ ਆਏ ਨੇ ਜੀ ਇਹ ਬਾਈ ਜੀ, ਗੰਗਾ ਨਗਰ ਤੋਂ ਹਨਾ। ਸੋ ਆਹ ਸਾਰੇ ਸਮਾਨ ਕਰਕੇ, ਕਿਉਂਕਿ ਆਪਣੇ ਗਿਆਨੀ ਸਮਾਨ ਦਿੰਦੇ ਆ ਘੈਂਟ, ਸਸਤਾ ਤੇ ਪ੍ਰੋਪਰ ਵਧੀਆ ਟਿਕਾਊ ਚੱਲਣ ਵਾਲਾ ਹਨਾ।
ਹਾਂਜੀ,
ਤੇ ਅੱਛਾ ਜੀ, ਹੋਰ ਅੱਗੇ ਕਿਹੜਾ ਗਿਆਨੀ ਜੀ ਨੈਕਸਟ ਟੂਲ ਕਿਹੜਾ ਲਿਆਂਦਾ ਤੁਸੀਂ?
ਨੈਕਸਟ ਆਪਣੇ ਆਈਟਮਾਂ ਤੁਹਾਨੂੰ ਦਿਖਾਈਏ ਕੀ ਆਈ ਹੈ ਜੀ।
ਇਹ ਆਈ ਵੀਡੀਓ 'ਚ ਨਾ ਨਵੇਂ ਤੋਂ ਨਵਾਂ ਹੀ ਸੱਪ ਕੱਢ ਦਿੰਦੇ ਨੇ।
ਇਹ ਬਲੋਰ ਹੈਗਾ ਜੀ ਆਪਣਾ, ਬਲੋਰ ਹੈਗਾ ਹਵਾ ਗੱਡੀ ਗੁੱਡੀ ਸਾਫ਼ ਕਰਨ ਵਾਸਤੇ, ਬੈਟਰੀ ਵਾਲਾ ਬਲੋਰ ਹੈ ਇਹ, ਬੈਟਰੀ ਚਾਰਜਰ ਨਾਲ ਹੈ।
ਅੱਛਾ ਜੀ, ਲਓ ਜੀ, ਕਰੋ ਚੈੱਕ। ਅੱਛਾ ਜੀ,
ਬਹੁਤ ਵਧੀਆ ਕੁਆਲਿਟੀ ਹੈ ਜੀ। ਹਨੇਰੀ ਲਿਆਉਂਦੀ ਹੈ, ਬਸ ਸਫਾਈ ਕੇ ਲਈ ਆਉਂਦਾ, ਹਨੇਰੀ ਲਿਆਉਂਦੀ ਹੈ।
ਅੱਛਾ ਜੀ।
ਗੱਡੀ ਗੁੱਡੀ ਸਾਫ਼ ਕਰਨੀ ਹੈ, ਬਹੁਤ ਘੈਂਟ ਚੀਜ਼ ਹੈ।
ਹੂੰ,
ਬੈਟਰੀ ਲਵਾਓ, ਦੋ ਘੰਟੇ ਚਲਾਓ।
ਲਓ ਜੀ, ਮਾਰਿਓ ਮਾੜਾ ਜਿਹਾ ਇੱਧਰ।
ਪ੍ਰੈਸ਼ਰ ਦੇਖੋ ਕਿੰਨਾ ਹੈਗਾ,
ਲਓ ਜੀ, ਫੁੱਲ ਪ੍ਰੈਸ਼ਰ ਹੈ ਜੀ ਹਨਾ।
ਪੂਰਾ ਪ੍ਰੈਸ਼ਰ ਹੈ, ਹਨੇਰੀ ਲਿਆਉਂਦੀ ਹੈ।
ਹੂੰ, ਅੱਛਾ ਜੀ, ਇਹ ਬਲੋਰ ਹੈ?
ਆਹ ਬਲੋਰ ਸਿਸਟਮ ਹੈ ਜੀ, ਪੂਰਾ ਪ੍ਰੈਸ਼ਰ ਦੇਖੋ, ਪ੍ਰੈਸ਼ਰ ਕਿੰਨਾ ਹੈਗਾ।
ਠੀਕ ਹੈ। ਕਿੰਨਾ ਚਿਰ ਕੱਢ ਜਾਂਦੀ ਬੈਟਰੀ ਇਹਦੀ ਜੀ?
ਇਹ ਡੇਢ ਦੋ ਘੰਟੇ ਬੈਟਰੀ ਚੱਲਦੀ ਹੈ ਇਹਦੀ ਜੀ।
ਤੇ ਚਾਰਜ ਕਿੰਨੇ ਚਿਰ ਚ ਹੋ ਜਾਂਦੀ ਹੈ?
ਚਾਰਜ ਘੰਟਾ ਲਗਾਓ, ਅੱਧਾ ਘੰਟਾ ਚਾਰਜ ਲਾਓ, ਦੋ ਘੰਟੇ ਚਲਾਓ ਜੀ।
ਅੱਛਾ ਜੀ।
ਹਾਂਜੀ, ਮਿਲੇਗਾ ਹਜ਼ਾਰ ਰੁਪਏ ਸਿਰਫ ਤੁਹਾਨੂੰ ਆਪਣੀ ਦੁਕਾਨ ਤੇ ਜੀ।
ਆਹੋ, ਹਜ਼ਾਰ ਦਾ?
ਹਾਂਜੀ ਹਾਂਜੀ।
ਠੀਕ ਹੈ ਜੀ, ਹਜ਼ਾਰ ਦਾ ਆਜੂ ਸੈੱਟ ਹੈ। ਠੀਕ ਹੈ ਜੀ। ਅੱਛਾ ਗਿਆਨੀ ਜੀ, ਆਹ ਕੀ ਤੁਸੀਂ ਹੁਣ ਨਵਾਂ ਸੱਪ ਕੱਢਣ ਲੱਗੇ ਹੋ?
ਇਹ ਇੰਕੋ ਦੀ ਮਸ਼ੀਨ ਹੈ ਜੀ, ਬੜੀ ਪੁਰਾਣੀ ਆਈਟਮ ਹੈ, ਨਵੇਂ ਨਵੇਂ ਰੇਟ 'ਚ ਦਵਾਂਗੇ ਆਪਾਂ।
ਅੱਛਾ ਜੀ। ਅੱਛਾ ਜੀ।
ਪੁਰਾਣੀ ਆਈਟਮ ਨਵੇਂ ਰੇਟ 'ਚ। ਇਹਦੇ 'ਚ ਗੋਟੀ ਸੈੱਟ ਹੈ ਜੀ ਪੂਰਾ, ਟਾਰਚ ਹੈ ਇੱਕ ਹੈ ਜੀ, ਦੋ ਬੈਟਰੀਆਂ ਜੀ, ਚਾਰਜਰ ਹੈ, ਚਾਰ ਸੌ ਪੰਜ ਦੀ ਐਵੇਂ ਹੈ, ਇਹ ਵੀ ਮੋਡ ਤੇ ਹੈ।
ਜੀ ਜੀ ਜੀ। ਅੱਛਾ, ਇਹ ਟਾਰਚ। ਹੂੰ ਜੀ ਜੀ ਜੀ।
ਇਹ ਪੁਰਾਣੇ ਪਹਿਲਾਂ ਆਉਂਦੀ ਸੀ, ਤੇਜ਼ ਸਪੀਡ ਤੇ ਆਉਂਦੀ ਸੀ, ਨਟ ਤੋੜ ਦਿੰਦੀ ਸੀ, ਛੋਟੇ ਨਟ ਤੋੜਦੀ ਸੀ।
ਅੱਛਾ ਜੀ।
ਇਹ ਛੋਟੇ ਨਟ ਨਹੀਂ ਤੋੜੇ, ਇਹ ਬੋਡੀ ਤੇ ਆਉਂਦੀ ਹੈ ਇਹ।
ਅੱਛਾ ਜੀ।
ਜਿਵੇਂ ਮਰਜ਼ੀ ਚਲਾਇਓ, ਜਿਵੇਂ ਮਰਜ਼ੀ ਵਰਤਿਓ, ਘੈਂਟ ਚੀਜ਼ ਆਈ ਹੈ ਇਹ।
ਅੱਛਾ ਜੀ।
ਇਹ ਦਵਾ ਤੁਹਾਨੂੰ ਪਰ ਅਠਵੰਜਾ ਸੌ ਰੁਪਏ ਦੀ ਸਿਰਫ, ਸਿਰਫ ਅਠਵੰਜਾ ਸੌ ਰੁਪਏ ਦੀ।
ਅਠਵੰਜਾ ਸੌ ਦੀ?
ਕੋਈ ਛੇ ਹਜ਼ਾਰ ਨਹੀਂ, ਕੋਈ ਬਾਹਠ ਸੌ ਦੀ, ਕੋਈ ਪੈਂਹਠ ਸੌ ਦੀ, ਸਿਰਫ ਅਠਵੰਜਾ ਸੌ ਰੇਟ ਰੱਖਿਆ ਆਪਣੇ ਦਾ।
ਜੀ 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 ਜੀ।
ਪੂਰਾ ਸੈੱਟ ਨਾਲ ਮਿਲੇਗਾ, ਸਸਤੀ ਪੂਰੀ ਨਾਲ ਮਿਲੇਗੀ, ਇੱਕ ਨੰਬਰ ਕੁਆਲਿਟੀ, ਇੱਕ ਨੰਬਰ ਚੀਜ਼ ਮਿਲੇਗੀ ਜੀ।
ਜੀ ਜੀ। ਨਾਲ ਦੋ ਬੈਟਰੀਆਂ ਆ ਗਈਆਂ।
ਦੋ ਬੈਟਰੀਆਂ, ਚਾਰਜਰ, ਗਨ, ਟਾਰਚ, ਆਪਣਾ ਅਡਾਪਟਰ ਤੇ ਆਪਣਾ ਗੋਟੀ ਸੈੱਟ ਹੋ ਗਿਆ ਜੀ।
ਹੂੰ ਜੀ ਜੀ ਜੀ। ਨਾਲ ਆ ਅਟੈਚੀ ਮਿਲੂਗਾ ਹੈ?
ਨਾਲ ਪੂਰੀ ਟੱਚ ਪੈਕ ਪੈਕ ਪੀਸ ਮਿਲੇਗਾ।
ਕਿਆ ਲਓ ਜੀ, ਲਓ ਜੀ।
ਇੱਕੋ ਕੰਪਨੀ ਦਾ ਬ੍ਰਾਂਡ ਹੈ ਜੀ ਇਹ। ਇਹ ਤੁਹਾਨੂੰ ਆਪਣੀ ਦੁਕਾਨ ਤੇ ਆਉਣਾ ਪਏਗਾ ਜਾਂ ਮੰਗਵਾ ਸਕਦੇ ਮੰਗਵਾ ਸਕਦੇ ਹੋ ਤੇ ਦੁਕਾਨ ਤੇ ਵੀ ਵਿਜ਼ਿਟ ਵੀ ਕਰ ਸਕਦੇ ਹੋ ਤੁਸੀਂ।
ਜੀ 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 ਠੀਕ ਹੈ ਜੀ, ਠੀਕ, ਓਕੇ ਜੀ।
ਠੀਕ ਹੈ ਜੀ, ਗਿਆਨੀ ਹਾਰਡਵੇਅਰ ਸਟੋਰ ਤੇ ਜੀ।
ਅੱਛਾ ਗਿਆਨੀ ਜੀ, ਆਹ ਤੁਸੀਂ ਬੜੇ ਰੰਗ ਰੰਗੀਲੇ ਜੇ ਹੈ ਹਥੌੜੇ ਰੱਖੇ ਹੋਏ ਨੇ।
ਇਹ ਬਾਹਰ ਦਾ ਮਾਲ ਆਈ ਹੈ ਐਕਸਪੋਰਟ ਦਾ ਆਪਣੇ ਕੋਲ, ਬਹੁਤ ਵਧੀਆ ਕੁਆਲਿਟੀ ਆਈ ਹੈ ਜੀ।
ਅੱਛਾ ਜੀ।
ਬਾਹਰ ਦਾ ਮਾਲ ਆਇਆ, ਐਕਸਪੋਰਟ ਕੁਆਲਿਟੀ ਦਾ ਮਾਲ ਹੈ।
ਅੱਛਾ ਜੀ।
ਇੱਕ ਸੌ ਅੱਸੀ ਰੁਪਏ ਕਿਲੋ ਦੇ ਰਹੇ ਜੀ ਆਪਾਂ।
ਇਹ ਕਿੰਨੇ ਕੁ ਦਾ ਹੁੰਦਾ ਜੀ ਇਹ ਮਤਲਬ ਤੋਲ ਚ?
ਇੱਕ ਕਿਲੋ, ਡੇਢ ਕਿਲੋ, ਦੋ ਕਿਲੋ, ਢਾਈ ਕਿਲੋ, ਤਿੰਨ ਕਿਲੋ, ਪੰਜ ਕਿਲੋ, ਜਿਹੜਾ ਮਰਜ਼ੀ ਸਾਈਜ਼ ਲਓ, ਜਿਹੜਾ ਮਰਜ਼ੀ ਲਓ ਜੀ, ਗੋਲ ਲਓ, ਤਿੱਖਾ ਲਓ, ਜਿਹੜਾ ਮਰਜ਼ੀ ਸਾਈਜ਼ ਲਓ ਜੀ, ਇੱਕ ਸੌ ਅੱਸੀ ਰੁਪਏ ਕਿਲੋ ਮਿਲੇਗਾ ਆਪਣੀ ਦੁਕਾਨ ਤੇ।
ਆਹ ਵੱਡਾ ਛੋਟਾ ਸਾਈਜ਼ ਦੇ ਹਿਸਾਬ ਨਾਲ। ਜੀ ਜੀ ਜੀ।
ਇਹ ਹੈਵੀ ਡਿਊਟੀ ਮਾਲ ਹੈ, ਵਧੀਆ ਕੁਆਲਿਟੀ ਆਈ ਹੈ।
ਅੱਛਾ ਜੀ, ਹਥੌੜੇ।
ਇਹ ਇਹ ਫਾਈਬਰ ਦਸਤਾ ਹੁੰਦਾ, ਪੀਵੀਸੀ ਹੁੰਦਾ, ਬਾਹਰ ਦਾ ਮਾਲ ਆਉਂਦਾ, ਐਕਸਪੋਰਟ ਦਾ ਮਾਲ ਜਿਵੇਂ ਆਉਂਦਾ, ਉਹ ਚੀਜ਼ ਨਵਾਂ ਮਾਲ ਹੀ ਆਇਆ ਆਪਣੇ ਕੋਲ, ਪੂਰਾ ਮਾਲ ਆ ਗਿਆ, ਪੁਰਾਣਾ ਹੋਇਆ ਨਹੀਂ ਆਪਣੇ ਸਟੋਰ ਦਾ ਮਾਲ ਹੀ ਆ ਗਿਆ ਆਪਣੇ ਕੋਲ।
ਅੱਛਾ, ਇਹ ਜਿਹੜਾ ਇਹਨੂੰ ਮੁੱਠਾ ਲੱਗਾ, ਇਹ ਕਾਹਦਾ ਲੱਗਾ ਹੋਇਆ? ਅੱਛਾ ਜੀ। ਅੱਛਾ ਜੀ। ਜੀ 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 ਜੀ।
ਇੱਕ ਇੱਕ ਇਹ ਗੈਂਤੀ ਆਈ ਹੈ, ਇੱਕ ਸੌ ਅੱਸੀ ਰੁਪਏ ਪੀਸ ਹੈ ਜੀ ਇਹ।
ਆਹ ਅਲੱਗ ਜੀ ਗਿਣਤੀ ਜੀ ਕੀ ਫੜੀ ਤੁਸੀਂ? ਅੱਛਾ ਜੀ।
ਬਹੁਤ ਪਿਆਰੀ ਹੈ, ਬਾਗਬਾਨੀ ਵਾਸਤੇ ਆਈਟਮ ਹੈ, ਘਰ ਕੰਮ, ਖੇਤੀਬਾੜੀ ਕੰਮ ਕਰਨਾ ਹੈ, ਕੋਈ ਪਟ ਪਟਾਈ ਕਰਨੀ, ਕੁਛ ਵੀ ਹੈ, ਪਿਆਰੀ ਜੀ ਆਈਟਮ ਹੈ, ਦਸਤਾ ਨਹੀਂ ਪਾ ਦਿੰਦਾ ਕੋਈ ਸੌ ਰੁਪਏ ਦਾ।
ਹੂੰ ਜੀ ਜੀ ਜੀ। ਗਿਣਤੀ ਦੇ ਕੁਹਾੜੀ ਇਹ ਕਿੰਨੇ?
ਗੈਂਤੀ ਦੀ ਕੁਹਾੜੀ ਦੋਨੋਂ ਕੰਮ ਕਰਦੀਆਂ, ਇੱਕ ਸੌ ਅੱਸੀ ਦਾ ਪੀਸ ਦਿਆਂਗੇ ਤੁਹਾਨੂੰ ਆਪਾਂ ਇਹ।
ਇੱਕ ਸੌ ਅੱਸੀ ਦਾ।
ਪਹੁੰਚ ਜਾਓਗੇ, ਦਸਤਾ ਨਹੀਂ ਪਾ ਦਿੰਦਾ ਕੋਈ ਸੌ ਰੁਪਏ ਅੰਦਰ।
ਨਹੀਂ ਜੀ ਨਹੀਂ, ਸਹੀ ਗੱਲ ਹੈ ਜੀ ਵਾਕਈ।
ਐਨ ਘੈਂਟ ਚੀਜ਼ ਆਈ ਹੈ, ਬਹੁਤ ਵਧੀਆ ਚੀਜ਼ ਹੈ।
ਹੂੰ ਲਓ ਜੀ, ਆ ਆ ਗਈਆਂ ਹਥੌੜੀਆਂ ਤੇ ਗੈਂਤੀ।
ਇਹ ਦਿਖਾਓ ਪੂਰੀ ਵੀਡੀਓ। ਆਹ ਦੇਖੋ ਕੁਹਾੜੀਆਂ ਦਿਖਾਓ ਜੀ ਆਪਣੇ ਕੋਲ।
ਹਾਂਜੀ, ਆਹ ਦੇਖੋ, ਇਹ ਕੀ ਹੈ?
ਆਹ ਦੇਖੋ ਜੀ, ਇਹ ਮੇਖਾਂ ਵਾਲੀ ਪੱਟਣ ਵਾਸਤੇ ਮਿਸਤਰੀ, ਲੱਕੜਾਂ ਦੀ ਮਿਸਤਰੀ ਪਰ ਵਰਤਦੇ ਜੀ।
ਇਹ ਕੀ ਆਈਟਮ ਹੈ? ਮੇਖਾ ਪੜਨ ਵਾਸਤੇ ਹੈ ਜੀ, ਹਨਾ?
ਆਹ ਦੇਖੋ ਚੀਜ਼ਾਂ ਦਿਖਾਓ,
ਹਾਂ ਜੀ। ਇਹ ਇਹ ਅਲੱਗ ਤਰ੍ਹਾਂ ਦੀ, ਇਹ ਕਿਵੇਂ ਜੀ ਹਥੌੜੀ?
ਇਹ ਵਾ ਘੈਂਟ ਘੈਂਟ ਚੀਜ਼ਾਂ ਆਈਆਂ ਆਪਣੇ ਕੋਲ ਜੀ।
ਇਹ ਬਾਹਰ ਦੀ ਹੈ ਸਾਰੀ?
ਸਾਰਾ ਬਾਹਰ ਦਾ ਮਾਲ, ਐਕਸਪੋਰਟ ਦਾ ਮਾਲ ਹੈ, ਘੈਂਟ ਘੈਂਟ ਚੀਜ਼ਾਂ ਆਈਆਂ ਆਪਣੇ ਕੋਲ।
ਇਹ ਦੇਖੋ, ਨਿੱਕੇ ਜਿਹੇ ਨੱਕ ਵਾਲੀ ਹਥੌੜੀ ਹੈ ਨਾ।
ਹਾਂਜੀ ਹਾਂਜੀ।
ਵਾਹ ਜੀ ਵਾਹ, ਕਿਆ ਵਾਹ। ਇਹ ਕੀ ਰੇਟ ਨੇ? ਇਹ ਵੀ ਤੋਲ ਕੇ ਹੈ ਜੀ?
ਇਹ ਢਾਈ ਸੌ ਰੁਪਏ ਕਿਲੋ ਹੈ ਜੀ, ਇੱਕ ਸੌ ਅੱਸੀ ਰੁਪਏ ਕਿਲੋ ਹੈ।
ਅੱਛਾ, ਆਹ ਵਾਲੀਆਂ ਢਾਈ ਸੌ ਰੁਪਏ ਕਿਲੋ ਨੇ ਆਹ ਵਾਲੀਆਂ।
ਹਾਂਜੀ ਹਾਂਜੀ। ਇਹਦੇ ਵੈਰਾਈਟੀ ਹੋਰ ਵੀ ਆ ਰਹੀ ਹੈ ਭਈਆ, ਹਜੇ ਸਟਾਕ ਪਿਆ ਆਪਣੇ ਕੋਲ, ਹੈ ਗਿਰਨਾ ਇਹਦੇ ਚ ਮਾਲ ਹੋਰ ਇੱਥੇ।
ਠੀਕ ਹੈ ਜੀ। ਇਹ ਇਹ ਛੋਟੀਆਂ ਹਥੌੜੀਆਂ ਮਿਕਸ ਇੱਕ ਸੌ ਅੱਸੀ ਰੁਪਏ, ਵੱਡੇ ਵੀ ਸਾਈਜ਼ ਹੈਗੇ ਕਹਿੰਦਾ ਬਾਬਾ ਘੰਟ ਟੈਪ।
ਸਾਰੇ ਸਾਈਜ਼ ਮਿਲ ਜਾਣਗੇ, ਸਾਰੇ ਸਾਈਜ਼।
ਲਓ ਜੀ, ਆ ਵੀ ਆ ਗਈਆਂ।
ਸਾਰੇ ਇੱਕ ਸੌ ਅੱਸੀ ਰੁਪਏ ਕਿਲੋ ਇਹ।
ਠੀਕ ਹੈ ਜੀ। ਬਾਕੀ ਆਹ ਗੁੱਲੇ ਵਗੈਰਾ ਜਿਹੜੇ ਕੀ ਰੇਟ ਨੇ?
ਇੱਕ ਸੌ ਤੀਹ ਰੁਪਏ ਕਿਲੋ ਹੈ। ਪਿੰਨਾ ਪੁੰਨਾ ਕੋਈ ਵੀ ਪਾ ਲਓ, ਨਿਸ਼ਪਿੰਨਾ ਪਾ ਲਓ, ਇੱਕ ਸੌ ਤੀਹ ਰੁਪਏ ਕਿਲੋ ਸਭ।
ਆਹ ਵਾਲੀਆਂ ਇੱਕ ਸੌ ਤੀਹ ਰੁਪਏ। ਜੀ ਜੀ ਜੀ, ਬਿਲਕੁਲ ਜੀ।
ਹਾਂਜੀ ਜੀ।
ਲਓ ਜੀ, ਇਹਦੇ ਬਾਰੇ ਦੱਸੋ।
ਇਹ ਆਈ ਹੈ ਸੱਤ ਪੀਸ ਦਾ ਰੈਚਟ ਸੈੱਟ ਆਇਆ ਜੀ ਆਪਣੇ ਕੋਲ।
ਸੱਤ ਪੀਸ ਦਾ ਜੀ? ਹਾਂ, ਲਿਖਿਆ ਜੀ ਸੱਤ ਪੀਸਿਸ।
ਹਾਂਜੀ ਹਾਂਜੀ ਇਹ ਗਰਾਰੀ ਵਾਲੀ ਚਾਬੀ ਕਹਿੰਦੇ ਆ ਜੀ ਇਹਨੂੰ ਆਪਾਂ।
ਹਾਂ ਜੀ।
ਇਹ ਲੂਜ਼ ਸੈੱਟ ਦਿਖਾਣਾ ਮੈਂ ਤੁਹਾਨੂੰ ਕੋਲ, ਮੇਰੇ ਕੋਲ ਪਿਆ ਖੁੱਲਾ ਮਾਲ ਵੀ, ਨੰਬਰ ਤੁਹਾਨੂੰ ਸਾਰੇ ਖੁੱਲੇ ਮਿਲ ਜਾਣਗੇ ਤੁਹਾਨੂੰ।
ਅੱਛਾ ਜੀ। ਅੱਛਾ ਜੀ।
ਇਹ ਸੈੱਟ ਆਉਂਦਾ ਆਪਣੇ ਕੋਲ ਦਸ ਨੰਬਰ ਤੋਂ ਲੈ ਕੇ ਉੱਨੀ ਨੰਬਰ ਤੱਕ। ਇਹ ਗਰਾਰੀ ਵਾਲੀ ਚਾਬੀ ਹੈ ਜੀ, ਨਟ ਢਿੱਲਾ ਕਰੋ ਚਾਬੀ ਵਾਲੇ ਪਾਸੋਂ ਦੀ ਤੇ ਰਿਪਰ ਦੇ ਬਲੇਡ ਖੋਲ੍ਹਣੇ ਆ, ਕੋਈ ਵੀ ਖੋਲ ਖਲੀਆ ਕਰਨਾ, ਮਿਸਤਰੀ ਯੂਜ਼ ਕਰਦੇ ਆ।
ਆਹ ਦੇਖੋ ਜੀ। ਜੀ ਜੀ ਜੀ।
ਇਹਦਾ ਇੱਕ ਤੋਂ ਗਰਾਰੀ ਸਿਸਟਮ ਹੈ ਜੀ,
ਦੁਬਾਰੇ ਗੇੜਾ ਦੇਣਾ ਔਖਾ ਨਹੀਂ ਹੈਗਾ।
ਮਿੰਟੇ ਸਕਿੰਟਾਂ ਵਿੱਚ ਨਟ ਖੋਲ੍ਹੇ ਬਾਹਰ ਕਰੇਗੀ ਜੀ।
ਜੀ ਜੀ ਜੀ
ਇਹ ਬਹੁਤ ਵਧੀਆ ਆਈਟਮ ਹੈ ਜੀ, ਸੱਤ ਪੀਸ ਦਾ ਸੈੱਟ ਹੈ, ਮਿਲੇਗਾ ਤੁਹਾਨੂੰ ਹਜ਼ਾਰ ਰੁਪਏ ਦਾ ਸੈੱਟ ਆਪਣੀ ਦੁਕਾਨ ਤੇ ਜੀ।
ਜੀ ਜੀ ਜੀ। ਇਹ ਹਜ਼ਾਰ ਰੁਪਏ, ਹਜ਼ਾਰ ਰੁਪਏ ਦਾ ਕਿੰਨੇ ਹੈਗੇ?
ਠੀਕ ਹੈ ਜੀ,
ਸੱਤ ਚੀਜ਼ਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਸੱਤ ਪੀਸ ਹਜ਼ਾਰ ਰੁਪਏ ਦੇ ਮਿਲਣਗੇ। ਕੱਲੀ ਚਾਬੀ ਲੈਣ ਜਾਓਗੇ ਦੋ ਢਾਈ ਸੌ ਘੱਟ ਚਾਬੀ ਨਹੀਂ ਆਉਂਦੀ ਕੋਈ ਵੀ ਬਾਜ਼ਾਰ 'ਚ।
ਬਿਲਕੁਲ ਜੀ। ਇਹ ਵਧੀਆ ਵਧੀਆ ਕਾਰਡ ਕੱਢ ਜਾਂਦਾ ਜੀ ਇਹ।
ਬਹੁਤ ਘੈਂਟ ਚੀਜ਼ ਹੈ ਜੀ, ਬਹੁਤ ਵਧੀਆ ਚੀਜ਼ ਹੈਗੀ ਇਹ।
ਠੀਕ ਹੈ ਜੀ। ਲਓ
ਇਹਦੇ ਵਿੱਚ ਆਪਣੇ ਕੋਲ ਆਇਆ ਜੀ ਇਹ ਇੰਕੋ ਗੱਲ ਜੀ। ਚਲੋ ਜੀ, ਇਹ ਨੇਲ ਗਨ ਹੈਗੀ ਹੈ ਜੀ, ਪਟਾਕੇ ਵਾਲੀ ਗਨ ਕਹਿੰਦੇ ਇਹਨੂੰ।
ਲਓ ਜੀ। ਅੱਛਾ ਜੀ।
ਜਿੱਥੇ ਮਰਜ਼ੀ ਲਾ ਕੇ ਲੋਹੇ ਚ ਲਾਓ, ਲੱਕੜ ਲੋਹੇ ਦੀਵਾਰ ਜਿੱਥੇ ਮਰਜ਼ੀ ਠੋਕ ਦਿਓ, ਪੂਰੀ ਜਾਮ ਕਰ ਦੇਣੀ ਚੀਜ਼ ਨੂੰ।
ਪੂਰੀ ਲੱਗ ਜਾਂਦੀ ਗੰਨ। ਠੀਕ ਹੈ ਜੀ।
ਇਹ ਕੋਲ ਚਲਾ ਕੇ ਵੀ ਦਿਖਾ ਦਾਂਗੇ ਤੁਹਾਨੂੰ, ਕੁਆਲਿਟੀ ਚੀਜ਼ ਹੈ, ਬਹੁਤ ਵਧੀਆ ਪੀਸ ਹੈਗਾ ਇਹ।
ਕੀ ਰੇਟ ਰਹਿੰਦਾ ਜੀ ਇਹਦਾ?
ਇਹ ਚਾਰ ਸੌ ਦਾ ਪੀਸ ਮਿਲੇਗਾ ਆਪਣੀ ਦੁਕਾਨ ਤੇ ਜੀ ਤੁਹਾਨੂੰ।
ਅੱਛਾ ਜੀ। ਬਾਕੀ ਆ ਬਾਅਦ ਚ ਮਿਲ ਜਾਂਦਾ ਸਮਾਨ ਇਹਦਾ ਜਿਹੜਾ ਬਾਅਦ ਚ ਬਾਜ਼ਾਰ ਮਾਰਕੀਟ ਚ ਮਿਲ ਜਾਂਦਾ, ਇੱਕੋ ਸਾਈਜ਼ ਹੁੰਦਾ ਇਹਨਾਂ ਦਾ।
ਇਹ ਐਕਸਟਰਾ ਮਿਲ ਜਾਂਦੇ ਜੀ ਤੁਹਾਨੂੰ, ਚਾਰ ਰੁਪਏ ਪੀਸ ਹੈ, ਚਾਰ ਰੁਪਏ ਪੀਸ ਹੈ। ਪਟਾਕੇ ਪਿਆ ਦੇਖੋ, ਪਟਾਕੇ ਆਪਣੇ ਕੋਲ ਪਈ ਹੈ।
ਅੱਛਾ ਅੱਛਾ ਜੀ। ਆਹ ਦੇਖੋ ਜੀ।
ਚਾਰ ਸੌ ਦਾ ਦਾ ਪੀਸ ਹੈ ਇੱਕ, ਦੋ ਸੌ ਦਾ ਦੋ ਸੌ ਦਾ ਪੈਕੇਟ ਹੈ ਪੰਜਾਹ ਪੀਸ ਦਾ ਜੀ।
ਅੱਛਾ ਜੀ। ਜੀ ਜੀ
ਇਹ ਮਿਲੇਗਾ ਆਪਣੀ ਦੁਕਾਨ ਤੋਂ ਤੁਹਾਨੂੰ।
ਜੀ ਜੀ। ਠੀਕ ਹੈ ਜੀ।
ਇੱਕ ਉਹ ਆਪਣੇ ਕੋਲੋਂ ਜੀ ਹੋਰ ਦੇਖੋ ਜੀ, ਇਹ ਪੇਂਟ ਗਨ ਆਈ ਹੈ ਵੀ ਆਪਣੇ ਕੋਲ, ਅਲੱਗ ਅਲੱਗ ਕੰਪਨੀ ਦੀ ਆਉਂਦੀ ਹੈ ਜੀ।
ਅੱਛਾ ਜੀ। ਪੇਂਟ ਗਨ ਦਾ ਕੀ ਰੇਟ ਹੈਗਾ ਜੀ? ਲਾਓ ਮਾੜੀ ਜੀ।
ਪੇਂਟ ਗਨ ਆਪਣੀ ਹੈਗੀ ਜੀ, ਇਹ ਸੋਲਾਂ ਸੌ ਦੀ ਪਾਈ ਹੈ ਜੀ ਆਪਣੇ ਇੰਕੋ ਕੰਪਨੀ, ਸੋਲਾਂ ਸੌ ਪੰਜਾਹ ਰੁਪਏ ਦੀ ਪਾਈ ਵੀ ਇੰਕੋ ਕੰਪਨੀ ਦੀ ਹੈ।
ਅੱਛਾ ਅੱਛਾ ਜੀ।
ਇਹ ਜੋਜੋ ਕੰਪਨੀ ਮੰਗਾਈ ਹੈ, ਇੰਕੋ ਦਾ ਮਾਲ ਨਹੀਂ ਹੈ ਤਾਂ ਜੋਜੋ ਮੰਗਾਈ ਹੈ ਆਪਾਂ ਨੇ।
ਅੱਛਾ ਜੀ।
ਇਹ ਵੀ ਆਪਣੀ ਜਗ੍ਹਾ ਤੇ ਚੱਲ ਰਹੀ ਹੈ, ਉਹ ਵੀ ਆਪਣੀ ਜਗ੍ਹਾ ਤੇ ਚੱਲ ਰਹੀ ਹੈ ਜੀ।
ਜੀ ਜੀ ਜੀ।
ਪਰ ਇੰਕੋ ਦਾ ਨਾਮ ਵਿਕ ਰਿਹਾ ਇਸ ਟਾਈਮ, ਕੁਆਲਿਟੀ ਵੀ ਬੈਸਟ ਹੈ।
ਹਾਂ, ਚਲੋ ਚਲੋ, ਇਹ ਵੀ ਹਾਂਜੀ, ਕੁਆਲਿਟੀ ਉਹ ਵੀ ਵਧੀਆ, ਇਹ ਵੀ ਵਧੀਆ ਜੀ। ਹਾਂਜੀ।
ਹਾਂ ਜੀ, ਉਹ ਮਾਲ ਨਹੀਂ ਆ ਰਹੀ ਤਾਂ ਇਹ ਜੋਜੋ ਮੰਗਾਈ ਆਪਾਂ ਨੇ।
ਅੱਛਾ ਜੀ। ਲਓ ਜੀ।
ਇਹ ਦੇਖੋ, ਇਹ ਫਿਟ ਹੋ ਜਾਂਦੀ ਹੈ ਜੀ, ਇੱਕ ਨੰਬਰ ਕੁਆਲਿਟੀ, ਇੱਕ ਨੰਬਰ ਚੀਜ਼ ਹੈ।
ਹੂੰ। ਲਓ ਜੀ, ਇਹ ਕਿੰਨੇ ਦੀ ਪੈਂਦੀ ਕਿਹਾ ਤੁਸੀਂ?
ਇਹ ਪੈਗੀ ਤੁਹਾਨੂੰ ਜੀ ਪੰਦਰਾਂ ਸੌ ਰੁਪਏ ਦੀ ਸਿਰਫ।
ਅੱਛਾ ਜੀ। ਲਓ ਜੀ, ਇਹਦੇ ਵਿੱਚ ਕਿੰਨਾ ਪੇਂਟ ਪੈ ਜਾਂਦਾ ਲੀਟਰ?
ਇਹ ਫਿਟ ਹੋ ਜਾਂਦੀ, ਇਹ ਲੀਟਰ ਪੈ ਜਾਂਦਾ ਪੇਂਟ।
ਅੱਛਾ ਜੀ। ਲਓ ਜੀ, ਇਹ ਆ ਗਈ ਪੇਂਟ ਗਨ।
ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਵਧੀਆ ਚੀਜ਼ ਹੈ ਜੀ। ਇਹ ਸਿਰਫ ਪੰਦਰਾਂ ਸੌ ਰੁਪਏ ਦੀ ਹੈ, ਜਿਹੜੀ ਇੰਕੋ ਦੀ ਹੈ ਸੋਲਾਂ ਸੌ ਪੰਜਾਹ ਰੁਪਏ ਦੀ ਹੈ।
ਕਿਆ ਬਾਤ ਹੈ ਜੀ। ਅੱਛਾ ਅੱਛਾ, ਇਹ ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਓਕੇ ਜੀ।
ਅੱਛਾ ਜੀ, ਇਹ ਕਿਹੜੇ ਪਲਾਸ ਨੇ ਦਿਖਾਓ ਜੀ।
ਇਹ ਇੰਕੋ ਕੰਪਨੀ ਦੇ ਪਲਾਸ ਆਏ ਹੈ ਜੀ ਆਪਣੇ ਕੋਲ, ਬਹੁਤ ਵਧੀਆ ਕੁਆਲਿਟੀ ਹੈ ਜੀ।
ਜੀ। ਇਹ ਇਹਦੀ ਖਾਸੀਅਤ ਕੀ ਹੈ ਨਾਰਮਲ ਨਾਲੋਂ ਜੀ?
ਖਾਸੀਅਤ ਹੈ ਜੀ, ਇਹ ਕਟਰ ਕੁਟਰ ਦਾ ਅੱਛਾ ਹੁੰਦਾ, ਅੱਛੀ ਕੁਆਲਿਟੀ ਚੱਲਦਾ ਹੈ।
ਅੱਛਾ ਜੀ।
ਬਾਜ਼ਾਰ ਚ ਵਿਕਦਾ ਦੋ ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ ਵਿੱਚ ਹੀ ਜਾਂਦੇ ਜਿਹੜੇ ਵੇਚਣ ਵਾਲੇ ਆ। ਆਪਣਾ ਕੋਈ ਰੇਟ ਤੇ ਰੇਟ ਨਹੀਂ ਹੈਗਾ, ਆਪਣਾ ਰੇਟ ਸਿਰਫ ਹੈ ਦੋ ਸੌ ਰੁਪਏ ਜੀ।
ਜੀ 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 ਜੀ। ਅੱਛਾ, ਦੋ ਸੌ ਰੁਪਏ ਦਾ।
ਸਿਰਫ ਦੋ ਸੌ ਰੁਪਏ ਰੇਟ ਰੱਖਿਆ ਆਪਣੇ। ਮੰਗਾ ਵੀ ਸਕਦੇ ਹੋ ਤੁਸੀਂ, ਕੋਲ ਵੀ ਕਰਾ ਸਕਦੇ ਹੋ ਤੇ ਲਿਜਾ ਵੀ ਸਕਦੇ ਹੋ ਤੁਸੀਂ।
ਅੱਛਾ ਜੀ। ਜੀ।
ਕੋਈ ਤਿੰਨ ਸੌ, ਸਾਢੇ ਤਿੰਨ ਸੌ, ਢਾਈ ਸੌ ਕੁਛ ਨਹੀਂ ਹੈਗਾ।
ਲਓ ਜੀ, ਦੋ ਸੌ ਰੁਪਏ ਚ। ਜੀ ਜੀ ਜੀ। ਭਾਵੇਂ ਦਸ ਮੰਗਾਓ ਤੇ ਭਾਵੇਂ ਜਿੰਨੇ ਮਰਜ਼ੀ ਪੀਸ ਮੰਗਾਓ।
ਇਹ ਬੰਦ ਡੱਬੇ ਦੇ ਡੱਬੇ ਪਏ ਆ ਆਪਣੇ ਕੋਲ, ਜਿੰਨੇ ਮਰਜ਼ੀ ਪੀਸ ਲੈ ਲਓ ਜੀ। ਇਹ ਇਹ ਦੋ ਸੌ ਰੁਪਏ ਪੀਸ ਮਿਲੇਗਾ ਤੁਹਾਨੂੰ ਜੀ।
ਜੀ ਜੀ ਜੀ। ਅੱਛਾ ਜੀ। ਜੀ। ਅੱਛਾ, ਉਹ ਗੋਟੀਆਂ ਪਈਆਂ ਨੇ ਜੀ, ਇਹ ਚ ਕਿਹੜਾ ਕਿਹੜਾ ਸਾਈਜ਼ ਦੇਖੀਏ ਮਾੜਾ ਜਿਹਾ ਆਹ ਜਿਹੜੀਆਂ ਜੀ।
ਗੋਟੀਆਂ ਸਾਰੇ ਸਾਈਜ਼ ਮਿਲਣਗੇ ਜੀ ਤੁਹਾਨੂੰ।
ਅੱਛਾ, ਕੀ ਰੇਟ ਰਹਿੰਦਾ ਜੀ ਆਹ ਜਿਹੜੀਆਂ ਗੋਟੀਆਂ ਦਾ?
ਇਹ ਚਾਰ ਸੌ ਰੁਪਏ ਕਿਲੋ ਪੈਣਗੀਆਂ ਜੀ ਗੋਟੀਆਂ ਤੁਹਾਨੂੰ, ਐਨ ਵਧੀਆ ਸਿਰੇ ਦੀ ਗੋਟੀ ਹੈ।
ਚਾਰ ਸੌ। ਵਧੀਆ ਟਿਕਾਊ ਨੇ, ਹੰਡਣ ਵਾਲੀਆਂ ਨੇ ਜੀ।
ਟੁੱਟ ਜੇ, ਖਰਾਬ ਹੋ ਜੇ, ਮੇਰੀ ਗੁੰਮ ਗਈ ਤੁਹਾਡੀ ਹੈ ਜੀ।
ਆ ਗੁੰਮ ਗਈ ਤਾਂ ਸਾਡੀ ਹੋਈ ਹੈ ਜੀ।
ਆਪਣਾ ਮਾਰਕਾ ਜਗੈਂਡੋ ਕੰਪਨੀ ਵਾਲਾ ਮਾਰਕਾ ਆਪਣਾ ਪੁਰਾਣਾ ਚੱਲਦਾ ਆ ਰਿਹਾ।
ਠੀਕ ਹੈ ਜੀ। ਜੀ ਜੀ ਜੀ। ਨਹੀਂ ਨਹੀਂ, ਬਹੁਤ ਵਧੀਆ ਤੁਹਾਡਾ ਸਿਸਟਮ।
ਆਪਣਾ ਬੜੀਆਂ ਲੰਬੀਆਂ ਗੋਟੀਆਂ, ਸਾਰੀਆਂ ਗੋਟੀਆਂ ਹੈਗੀਆਂ ਦੇਖੋ ਜੀ।
ਅੱਛਾ ਜੀ।
ਇਹ ਸਾਰੇ ਸਾਈਜ਼ ਹੈਗੇ ਆਪਣੇ ਕੋਲ, ਸਾਰੇ ਵਧੀਆ ਚੱਲਣਗੇ, ਸਾਰੇ ਸਾਈਜ਼ ਮਿਲਣਗੇ, ਛੋਟੇ ਲੈ ਕੇ ਵੱਡੇ ਤੱਕ ਸਾਰੇ ਮਿਲਣਗੇ।
ਜੀ ਜੀ। ਨਹੀਂ ਨਹੀਂ, ਠੀਕ ਠੀਕ ਹੈ, ਬਿਲਕੁਲ ਜੀ। ਜੀ ਜੀ।
ਇਹ ਪਿੰਨਾ ਪੁੰਨਾ ਦਿਖਾ ਦਿਓ, ਇੱਕ ਸੌ ਤੀਹ ਰੁਪਏ ਕਿਲੋ ਪਿੰਨਾ ਜੀ, ਇੱਕ ਸੌ ਤੀਹ ਰੁਪਏ ਕਿਲੋ ਪਿੰਨਾ, ਜਿਹੜੀ ਮਰਜ਼ੀ ਲੈ ਲਓ ਜੀ।
ਬਾਕੀ ਇਹ ਪਿੰਨਾਂ ਆ ਗਈਆਂ ਜੀ। ਇੱਕ ਸੌ ਤੀਹ ਰੁਪਏ ਕਿਲੋ ਗਿਆ ਜੀ। ਅੱਛਾ ਜੀ। ਉਹ ਸਾਹਮਣੇ ਕੁਹਾੜੇ ਪਏ ਨੇ, ਇਹਨਾਂ ਦਾ ਕੀ ਰੇਟ ਰਹਿੰਦਾ ਜੀ?
ਕੁਹਾੜੇ ਜੀ ਇਹ ਕੋਈ ਗਿਆਰਾਂ ਸੌ ਦੀ ਰੇਂਜ, ਹਜ਼ਾਰ ਗਿਆਰਾਂ ਸੌ ਦੀ ਰੇਂਜ ਹੈਗੀ ਆਪਣੇ ਕੋਲ।
ਅੱਛਾ ਜੀ। ਲਓ ਜੀ, ਕਰੋ ਚੈੱਕ ਨੇੜਿਓਂ।
ਚਲੋ ਜੀ, ਹਜ਼ਾਰ ਰੁਪਏ ਦਾ ਰੇਟ ਹੈ। ਬਹੁਤ ਵਧੀਆ ਘੰਟਾ ਚੀਜ਼ ਆਈ ਦੇਖੋ।
ਇਹ ਦੋ ਗਿਣਤੀ ਵੀ ਹੈ ਨਾ,
ਨਾਲ ਨਾਲ ਗੈਂਤੀ ਦਾ ਕੰਮ ਵੀ ਕਰੇਗਾ ਜੀ, ਨਾਲ ਕੁਹਾੜੇ ਦਾ ਕੰਮ ਹੈ ਜੀ।
ਜਿਹੜਾ ਤੁਸੀਂ ਪਹਿਲਾਂ ਦਿਖਾਇਆ ਉਹਦੇ ਨਾਲ ਦੀ ਸੇਮ ਚੀਜ਼ ਆ ਗਈ ਹੈ ਨਾ ਜੀ।
ਓਹੋ, ਹਕਸੀ ਕੰਪਨੀ ਦਾ ਮਾਲ ਹੈ, ਯੂ ਐਸ ਏ ਵਾਲਾ ਜੀ।
ਅੱਛਾ ਜੀ।
ਬਹੁਤ ਵਧੀਆ ਚੀਜ਼ ਹੈ। ਇਹਦੇ ਨਾਲ ਘਣ ਵੀ ਆਏ ਪਏ ਆਪਣੇ ਕੋਲ। ਆ ਦੇਖੋ ਘਣ ਹੈ।
ਅੱਛਾ ਜੀ, ਦਿਖਾਇਓ। ਹੂੰ, ਇਹ ਵੀ ਤੋਲ ਕੇ ਜੀ?
ਹਲੋ ਜੀ, ਇਹ ਕੱਪ ਤੋਲ ਕੇ, ਸਭ ਤੋਲ ਕੇ ਮਿਲਣਗੇ।
ਕੀ ਰੇਟ ਪਊਗਾ ਜੀ ਇਹ?
ਇਹ ਘਣ ਮਿਲੇਗਾ ਤੁਹਾਨੂੰ ਢਾਈ ਸੌ ਰੁਪਏ ਕਿਲੋ ਜੀ।
ਅੱਛਾ ਜੀ।
ਜਿਹੜੀ ਕੁਹਾੜੀਆਂ ਮਿਲਣਗੀਆਂ ਗਿਆਰਾਂ ਸੌ ਦਾ ਪੀਸ ਜੀ।
ਅੱਛਾ, ਉਹ ਪੀਸ ਹੈ, ਉਹ ਨਹੀਂ ਤੋਲ ਕੇ ਹੈ।
ਉਹ ਪੀਸ ਦਾ ਮਿਲਣਗੇ। ਇੰਕੋ ਕੰਪਨੀ ਦਾ ਆਇਆ ਜੀ ਆਪਣੇ ਕੋਲ ਕੁਹਾੜਾ।
ਹਾਂ,
ਇੰਕੋ ਕੰਪਨੀ ਵਿੱਚ ਦਲੇਰੀ ਦਿਖਾਤੀ, ਆਪਣੀ ਕੁਹਾੜੇ ਬਣਾਤੇ।
ਕੀ ਬਾਤ ਹੈ ਜੀ।
ਇਹ ਪਰ ਹਲਕਾ ਹੈਗਾ, ਹਾਈਟ ਵੀ ਛੋਟੀ ਹੈ ਇਹਦੀ।
ਕਿੰਨੇ ਦਾ?
ਤੇ ਇਹ ਮਿਲੇਗਾ ਤੁਹਾਨੂੰ ਸਿਰਫ ਅੱਠ ਸੌ ਰੁਪਏ ਦਾ ਜੀ।
ਅੱਠ ਸੌ ਦਾ।
ਸਿਰਫ ਅੱਠ ਸੌ ਰੁਪਏ ਦਾ ਰੇਟ ਰੱਖਿਆ ਜੀ ਆਪਣਾ। ਇੰਕੋ ਕੰਪਨੀ ਦਾ ਬਹੁਤ ਵਧੀਆ ਚੀਜ਼ ਹੈ ਵੀ।
ਠੀਕ ਹੈ ਜੀ। ਨਾ ਨਾ, ਬਹੁਤ ਸੋਹਣੀ ਹੈ ਜੀ ਵਾਕਈ।
ਬਾਕੀ ਤਾਂ ਕੁਹਾੜੀਆਂ ਆਪਣੇ ਕੋਲ ਵਧੀਆ ਵਧੀਆ ਹੈਗੀਆਂ, ਸਾਰੇ ਸਾਈਜ਼ ਹੈਗੇ ਆ। ਦੇਖੋ ਸਾਈਜ਼ ਕਿੰਨਾ ਜੰਬੋ ਸਾਈਜ਼ ਹੈ। ਇਹ ਐਕਸੀ ਕੰਪਨੀ ਦਾ ਯੂ ਐਸ ਏ ਵਾਲਾ ਮਾਲ ਹੈ।
ਹੂੰ, ਅੱਛਾ ਜੀ।
ਬਹੁਤ ਵਧੀਆ ਕੁਆਲਿਟੀ ਹੈ। ਇਹ ਸਿਰਫ ਗਿਆਰਾਂ ਸੌ ਰੁਪਏ ਮਿਲੇਗਾ ਆਪਣੇ ਕੋਲ।
ਜੀ ਜੀ। ਬਾਕੀ ਇੱਧਰ ਆ ਪਾਨੇ ਆਹ ਥੋੜੀਆਂ ਦੇ ਆ ਜਿਹੜੀ ਇਹ- ਇਹਨਾਂ ਦਾ ਕੀ ਰੇਟ ਰਹਿੰਦਾ ਜਿਹੜੇ ਆ ਨੇ?
ਇੱਕ ਸੌ ਵੀਹ ਇੱਕ ਸੌ ਵੀਹ ਰੁਪਏ ਕਿਲੋ ਮਾਲ ਹੈ, ਜਿਹੜਾ ਮਰਜ਼ੀ ਲਓ ਜੀ।
ਅੱਛਾ ਜੀ, ਇੱਕ ਸੌ ਵੀਹ ਰੁਪਏ ਕਿਲੋ। ਲਓ ਜੀ, ਇੱਕ ਆ ਆ ਗਿਆ।
ਲਓ ਜੀ, ਇਹ ਰੀਪਰ ਦੇ ਬਲੇਡ ਖੋਲ੍ਹਣ ਵਾਸਤੇ ਮਸ਼ੀਨ ਆਈ ਹੈ ਮੈਕਸਫੋਰ ਕੰਪਨੀ ਦੀ ਜੀ।
ਇਹ ਕੀ ਹੈ ਜੀ? ਰੀਪਰ ਦੇ ਬਲੇਡ ਖੋਲਣ ਵਾਸਤੇ।
ਹਾਂਜੀ, ਦੋ ਬੈਟਰੀਆਂ ਹੈ ਜੀ, ਚਾਰਜਰ ਹੈ ਨਾਲ।
ਕੀ ਬਾਤ ਹੈ ਜੀ। ਜੀ
ਬਹੁਤ ਵਧੀਆ ਹੈਗੀ ਹੈ। ਪਹਿਲਾਂ ਸੀ ਸਿੰਪਲ ਬੈਟਰੀ ਵਾਲੀ, ਗੋਲਾ ਬੈਟਰੀ ਸੀ।
ਜੀ ਜੀ ਜੀ
ਇਹੋ ਬੈਟਰੀ ਬੈਟਰੀ ਆ ਗਈ, ਲੇਟਵੀਂ ਬੈਟਰੀ ਹੈ, ਅਠਾਈ ਪਾਵਰ ਦੀ ਬੈਟਰੀ ਹੈ।
ਜੀ
ਦੋ ਬੈਟਰੀਆਂ ਆ ਗਈਆਂ ਜੀ।
ਜੀ ਜੀ। ਹਾਂ ਦੇਖੋ।
ਜਿੱਥੇ ਹੱਥ ਨਹੀਂ ਪੈਂਦਾ ਉੱਥੇ ਬਲੇਡ ਖੋਲਦੀ ਹੈ ਜੀ ਇਹ।
ਜੀ ਜੀ, ਬਿਲਕੁਲ ਜੀ। ਹਾਂ, ਅੱਗੇ ਤੱਕ ਚਲੇ ਜਾਂਦੀ ਨਾ, ਬਰੀਕ ਹੈ।
ਹੱਥ ਦੇ ਕੰਮ ਦੀ ਹੈ, ਜਿੱਥੇ ਮਰਜ਼ੀ ਲਾਓ ਜੀ।
ਅੱਛਾ ਜੀ, ਆ ਇਹਦੇ ਨਾਲ ਆ ਗਿਆ ਇਹਦਾ ਸਮਾਨ ਜੀ।
ਦੋ ਬੈਟਰੀਆਂ ਗੋਟੀਆਂ ਨਾਲ ਹੈ ਜੀ, ਪੂਰਾ ਕੁਆਲਿਟੀ ਨਾਲ ਹੈ।
ਬੈਟਰੀਆਂ ਦੋ ਨੇ ਜੀ। ਅੱਛਾ ਜੀ।
ਇਹ ਸਿਰਫ ਮਿਲੇਗਾ ਤੁਹਾਨੂੰ ਪੈਂਤੀ ਸੌ ਰੁਪਏ ਦਾ ਆਪਣੀ ਦੁਕਾਨ ਤੇ ਜੀ।
ਜੀ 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 ਜੀ, ਠੀਕ ਹੈ ਜੀ।
ਉਹ ਠੀਕ ਹੈ ਜੀ। ਇਹ ਕਸ਼ਮੀਰੀ ਭਰਾਈ ਆਏ ਆਪਣੇ ਕੋਲ, ਦੇਖੋ ਜੰਮੂ ਕਸ਼ਮੀਰ ਤੋਂ ਆਏ ਆ ਸਮਾਨ ਲੈਣ ਵਾਸਤੇ।
ਜੀ ਆ ਦੇਖੋ ਇਹ ਸ- ਇਹ ਭਾਈ ਕਿੱਥੋਂ ਆਏ ਆਪ? कहाँ से आए हो? कश्मीर से।
ਕਸ਼ਮੀਰ ਸੇ ਆਏ ਜੀ ਸਮਾਨ ਲੈਣ ਵਾਸਤੇ ਸਪੈਸ਼ਲ।
क्या बात है, ये लिया सामान ले रहे हो अभी हैं? स्पेशल ज्ञानी बाबू के लिए आए हो। क्या बात है, thank you जी। आपा जी, आपा कहाँ से? कश्मीर। ਸਾਰੇ ਕਸ਼ਮੀਰ ਤੋਂ ਇਕੱਠੇ ਹੋ ਕੇ ਆਏ ਆ ਬਾਈ ਗਿਆਨੀ ਜੀ ਕੋਲ। ਗਿਆਨੀ ਜੀ, ਕੰਮ ਘੈਂਟ ਹੈ ਤੁਹਾਡੇ ਵਾਲਾ।
ਹਾਂਜੀ ਹਾਂਜੀ। ਟਾਈਮ ਕਿਹੜੀ ਦੇਖੋ ਜੀ, ਕੁਆਲਿਟੀ ਵੀ ਦੇ ਰਹੇ ਤਾਂ ਹੀ ਗਾਹਕ ਆ ਰਿਹਾ। ਦੇਖੋ ਪੇਸ਼ਕਸ਼ ਦੇਖੋ ਆਪਣੇ ਕੋਲੋਂ।
ਬਿਲਕੁਲ। ਹੂੰ, ਪਾਲਟੀ ਹੋ ਗਈ ਗਿਆਨੀ ਜੀ ਵੱਲ।
ਔਰ ਪਾਰਟੀ ਵੀ ਬਿਲਕੁਲ ਮਿਲੇਗੀ, ਜ਼ਰੂਰ ਮਿਲੇਗੀ ਪਾਰਟੀ।
ਹਾਂ ਦੇਖੋ, ਇਹ ਕਿੰਨੇ ਦਾ ਪੈਂਦਾ ਜੀ ਇਹ ਪੇਚਕਸ?
ਇਹ ਸਿਰਫ ਅੱਸੀ ਨੱਬੇ ਰੁਪਏ ਰੇਂਜ ਹੁੰਦਾ ਹੈ। ਸਾਈਜ਼ ਦੋ ਤਿੰਨ ਆਉਂਦੇ ਇਹਦੇ ਚ, ਛੋਟਾ ਸਾਈਜ਼ ਵੀ ਆਉਂਦਾ ਹੈ, ਵੱਡਾ ਸਾਈਜ਼ ਵੀ ਆਉਂਦਾ ਹੈ।
ਅੱਛਾ ਜੀ। ਅੱਛਾ ਜੀ।
ਦੋ ਤਿੰਨ ਸਾਈਜ਼ ਆਉਂਦੇ ਆ। ਬਹੁਤ ਵਧੀਆ ਕੁਆਲਿਟੀ ਹੈ ਜੀ।
ਜੀ।
ਇਹ ਇਹ ਕੁੱਪੀ ਸੱਤਰ ਰੁਪਏ ਦੀ ਹੈ ਜੀ, ਸੱਤਰ ਰੁਪਏ ਦੀ ਹੈ।
ਅੱਛਾ, ਆ ਆ ਕਿੰਨੇ ਦੀ ਪੈਂਦੀ ਹੈ ਕੁੱਪੀ? ਇਹ ਮੇਨ ਚੀਜ਼ ਜਿਹੜੀ। ਜੀ ਜੀ।
ਮਿਸਤਰੀ ਭਾਅ ਵਰਤਦੇ ਆ, ਜ਼ਿਆਦਾਤਰ ਕੰਮ ਆਉਂਦੀ ਹੈ। ਇੱਕ ਇਹ ਸੌ ਰੁਪਏ ਦਾ ਸਟੈਂਡ ਹੈ।
ਅੱਛਾ, ਸੱਤਰ ਰੁਪਏ ਦੀ। ਜੀ ਜੀ।
ਦੋ ਲੀਟਰ ਦੀ ਬੋਤਲ ਆਉਂਦੀ ਹੈ ਇਹਦੇ ਚ।
ਜੀ ਜੀ।
ਇਹ ਗਰੀਸ ਗਨ ਦਾ ਨਿੱਪਲ ਆਉਂਦਾ ਜੀ।
ਅੱਛਾ ਜੀ।
ਇਹ ਸੌ ਰੁਪਏ ਪੀਸ ਹੈ ਜੀ।
ਜੀ, ਆ ਸੰਗਲ ਸੁੰਗਲ ਸਾਸ ਤੋਂ ਕੀ ਰੇਟ ਨੇ ਵੀ ਮਾੜਾ ਜਿਹਾ?
ਇਹ ਸੌ ਇੱਕ ਸੌ ਦਸ ਰੁਪਏ ਰੇਂਜ ਹੈ ਸੰਗਲ ਆਪਣੇ ਕੋਲ ਸਾਰੇ।
ਅੱਛਾ ਜੀ।
ਆਹ ਕੁਹਾੜੀਆਂ ਆਈਆਂ ਆਪਣੇ ਕੋਲ।
ਇਹ ਛੋਟੀਆਂ ਆ ਗਈਆਂ ਜੀ।
ਇਹ ਆਪਣੇ ਕੋਲ ਸਾਢੇ ਤਿੰਨ ਸੌ ਦੀ ਕੁਹਾੜੀ ਹੈ ਜੀ ਇਹ।
ਜੀ ਜੀ ਜੀ, ਠੀਕ ਹੈ ਜੀ।
ਸਾਢੇ ਤਿੰਨ ਸੌ ਦੀ ਕੁਹਾੜੀ ਹੈ, ਬਹੁਤ ਵਧੀਆ ਚੱਲਦੀ, ਬਹੁਤ ਸੇਲ ਹੋ ਰਹੀ ਹੈ।
ਆਹ ਡੱਬਾ ਕਿੰਨੇ ਦਾ ਰੇਟ ਪੈ ਜਾਂਦਾ ਜੀ? ਆਹ ਜਿਹੜਾ ਪਏ ਨੇ ਇਹ ਟੂਲ ਰੱਖਣ ਵਾਸਤੇ ਨਾ, ਸਮਾਨ ਜੋ ਮਰਜ਼ੀ ਰੱਖੋ।
ਇਹ ਪਏਗਾ ਤੁਹਾਨੂੰ ਅੱਠ ਸੌ ਰੁਪਏ ਦਾ ਡੱਬਾ ਜੀ। ਹਾਂਜੀ ਹਾਂਜੀ, ਕੰਬਾਈਨ ਕਮੂਨ ਤੇ ਰੱਖਦੇ, ਮਿਸਤਰੀ ਰੱਖਦੇ ਆ। ਅੱਠ ਸੌ ਰੁਪਏ ਦਾ ਡੱਬਾ ਜੀ ਇਹ।
ਜੀ ਜੀ ਜੀ। ਆ ਵੀ ਦੱਸ ਦਿਓ ਜੀ ਮਾੜਾ ਜਿਹਾ।
ਇਹ ਬਾਰਾਂ ਸੌ ਦਾ ਗੋਟੀ ਸੈੱਟ ਹੈ ਜੀ। ਇੱਕ ਅਠਾਈ ਸੌ ਦਾ ਗੋਟੀ ਸੈੱਟ ਹੈ।
ਜੀ ਜੀ।
ਉਹ ਕਾਲੇ ਵਾਲਾ ਅਠਾਰਾਂ ਸੌ ਦਾ ਗੋਟੀ ਸੈੱਟ ਹੈ ਜੀ।
ਕਿਹੜਾ ਆਹ ਵਾਲਾ ਹੀ ਕਾਲਾ?
ਹਾਂਜੀ ਹਾਂਜੀ, ਕਾਲੇ ਵਾਲਾ ਜੀ।
ਜੀ ਜੀ। ਇਹ ਚ ਕਿੰਨੇ ਨੇ ਕਾਲੇ ਚ?
ਇਹ ਚੌਵੀ ਪੀਸ ਹੈ ਜੀ, ਇਹ ਬੱਤੀ ਪੀਸ ਹੈ, ਇਹ ਇੱਕ ਸੌ ਅੱਠ ਪੀਸ ਹੈ ਜੀ।
ਆਹ ਵਾਲੇ?
ਹਾਂਜੀ ਹਾਂਜੀ, ਇੱਕ ਸੌ ਅੱਠ ਪੀਸ ਹੈ।
ਜੀ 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 ਜੀ।
ਇਹ ਬੱਤੀ ਪੀਸ ਹੈ ਜੀ, ਇਹ ਬਾਰਾਂ ਸੌ ਦਾ ਹੈ।
ਜੀ ਜੀ ਜੀ, ਠੀਕ ਹੈ ਜੀ।
ਇਹ ਅਠਾਈ ਸੌ ਰੁਪਏ ਦਾ ਇੱਕ ਸੌ ਅੱਠ ਪੀਸ ਦਾ।
ਬਾਕੀ ਟੋਚਨ ਕੀ ਰੇਟ ਨੇ ਜੀ, ਟੋਚਨ?
ਇਹ ਕਾਲੇ ਵਾਲਾ ਟੋਟਲ ਜੀ ਇੱਕ ਸੌ ਵੀਹ ਰੁਪਏ, ਇੱਕ ਸੌ ਦਸ ਰੁਪਏ ਤੋਂ ਰੇਟ ਚੱਲਦਾ, ਜੈਸੀ ਚੀਜ਼ ਵੈਸਾ ਰੇਟ ਹੈ ਜੀ।
ਅੱਛਾ, ਆਹ ਵਾਲੇ ਟੋਚਨ ਆਹ ਜਿਹੜੇ ਕਹਿ ਰਿਹਾ ਜੀ ਮੈਂ।
ਹਾਂਜੀ ਹਾਂਜੀ।
ਇੱਕ ਸੌ,
ਇਹ ਡੇਢ ਸੌ ਦੀ ਰੇਂਜ, ਇੱਕ ਸੌ ਸੱਠ ਰੁਪਏ ਰੇਂਜ ਹੈ ਜੀ।
ਅੱਛਾ, ਆਹ ਜਿਹੜੇ ਕਿਲੋ ਦੇ ਹਿਸਾਬ ਨਾਲ ਕਿੰਨੀ ਲੈਂਥ ਹੈ ਜੀ ਇਹਨਾਂ ਦੀ?
ਹਾਂਜੀ ਹਾਂਜੀ, ਤਾਰ ਦਾ ਟੋਚਨ ਇੱਕ ਸੌ ਸੱਠ ਰੁਪਏ, ਇੱਕ ਸੌ ਸੱਠ ਰੁਪਏ ਕਿਲੋ ਜੀ।
ਠੀਕ ਹੈ ਜੀ।
ਦਸ ਫੁੱਟ ਤੋਂ ਲੈ ਕੇ ਪੰਦਰਾਂ ਫੁੱਟ, ਵੀਹ ਫੁੱਟ ਜਿਵੇਂ ਮਰਜ਼ੀ ਲਓ ਸਾਈਜ਼।
ਜੀ ਜੀ ਜੀ, ਠੀਕ ਹੈ ਜੀ।
ਓਕੇ ਜੀ।
ਹਾਂਜੀ ਮਿੱਤਰੋ, ਇਹ ਸੀ ਆਪਣਾ ਅੱਜ ਦਾ ਵਲੌਗ, ਅੱਜ ਦੀ ਵੀਡੀਓ ਜੀ। ਤੇ ਗਿਆਨੀ ਜੀ ਕੋਲ ਆਪਾਂ ਆਏ, ਇਹਨਾਂ ਨੇ ਆਪਾਂ ਨੂੰ ਟਾਈਮ ਦਿੱਤਾ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਦੋ
ਤੇ ਬਾਕੀ ਤੁਹਾਨੂੰ ਵਿਖਾ ਤਾ, ਕਸਟਮਰ ਕਸ਼ਮੀਰ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਸਾਰੇ ਕਿਤੋਂ ਆ ਰਹੇ ਨੇ, ਕਿਉਂਕਿ ਰੇਟ ਇਹਨਾਂ ਦਾ ਬੜਾ ਵਧੀਆ। ਤੁਸੀਂ ਵੀ ਆ ਸਕਦੇ ਹੋ ਇੱਥੋਂ, ਹਰ ਤਰ੍ਹਾਂ ਦਾ ਖੇਤੀਬਾੜੀ ਨਾਲ ਰਿਲੇਟਡ ਟੂਲ, ਕਿਸੇ ਵੀ ਤਰ੍ਹਾਂ ਦਾ ਟੂਲ, ਮਕੈਨੀਕਲ ਟੂਲ ਤੁਸੀਂ ਇੱਥੋਂ ਲੈ ਸਕਦੇ ਹੋ। ਮੋਟਰਸਾਈਕਲ ਵਾਲੇ ਵੀਰ, ਗੱਡੀਆਂ ਵਾਲੇ ਵੀਰ, ਹਨਾ ਜੀ, ਜੈਕ ਵਗੈਰਾ ਸਾਰਾ ਕੁਝ ਇਹਨਾਂ ਕੋਲ ਹੈਗਾ।
ਹਰ ਤਰ੍ਹਾਂ ਦੀ ਹਰ ਤਰ੍ਹਾਂ ਦੀ ਆਈਟਮ ਮਿਲੇਗੀ ਜੀ ਇੱਥੇ ਮਿਲੇਗੀ ਜੀ।
ਕਿਉਂਕਿ ਸਾਰੀਆਂ ਆਈਟਮਾਂ ਇੱਕ ਵੀਡੀਓ 'ਚ ਨਹੀਂ ਕਵਰ ਹੁੰਦੀਆਂ, ਜਲਦੀ ਅੱਜ ਕੱਲ ਦੇ ਵਿੱਚ ਆਪਾਂ ਦੂਜੇ ਚੈਨਲ ਤੇ ਆਪਣੇ ਤੇ ਲੈ ਕੇ ਇਹਨਾਂ ਦੀ ਵੀਡੀਓ ਹਾਜ਼ਰ ਹੋਵਾਂਗੇ। ਨਵੇਂ ਟੂਲ ਆਏ ਨੇ ਇਹਨਾਂ ਕੋਲ, ਸਮਾਨ ਹੋਰ, ਤੇ ਆਪਾਂ ਇਹਨਾਂ ਦੀ ਵੀਡੀਓ ਪਾਉਂਦੇ ਰਵਾਂਗੇ। ਸੋ ਠੀਕ ਹੈ, ਇੱਕ ਵਾਰੀ ਤੁਸੀਂ ਆਪਦਾ ਐਡਰੈਸ ਦੱਸ ਦਿਓ ਜੀ।
ਆਪਣੀ ਦੁਕਾਨ ਹੈ ਜੀ ਗਿਆਨੀ ਹਾਰਡਵੇਅਰ ਸਟੋਰ, ਗੁਰੂ ਤੇਗ ਬਹਾਦਰ ਮਾਰਕੀਟ, ਸ਼ਾਪ ਨੰਬਰ ਤਿੰਨ ਸੌ ਤਿਰਾਸੀ, ਮੋਬਾਈਲ ਨੰਬਰ ਨੌਂ ਨੌਂ ਇੱਕ ਪੰਜ ਇੱਕ ਜ਼ੀਰੋ ਪੰਜ ਪੰਜ ਅੱਠ ਪੰਜ ਤੇ ਜੀ।
ਜੀ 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 ਓਕੇ ਜੀ, ਧੰਨਵਾਦ ਬਹੁਤ ਬਹੁਤ।
ਓਕੇ।